ਕੀ ਚਾਹੀਦਾ ਜੀ?
ਕਹਿੰਦੇ ਭਾਈ ਨਵੇਂ ਨਵੇਂ ਪ੍ਰਿੰਟ ਆਏ ਨੇ ਬੰਬੇ ਕੋਟਨ ਤੁਹਾਡੇ ਕੋਲ, ਸੱਚੀ ਗੱਲ ਹੈ ਭਾਈ?
ਮੈਂ ਕਹਿੰਦਾ ਪ੍ਰਿੰਟਾਂ ਦਾ ਨਜ਼ਾਰਾ ਆ ਗਿਆ ਜੀ, ਨਜ਼ਾਰਾ। ਚੈੱਕ ਕਰੋ ਪਹਿਲਾਂ ਕੁਆਂਟੀਟੀ ਆ ਲੋ।
ਓਏ ਹੋਏ, ਇੰਨੀ ਕੁਆਂਟੀਟੀ ਭਾਈ, ਇੰਨੇ ਪ੍ਰਿੰਟ, ਇੰਨੇ ਸ਼ਾਨਦਾਰ ਪ੍ਰਿੰਟ।
ਭਾਜੀ ਪ੍ਰਿੰਟ ਦੇਖੋ, 250 ਡਿਜ਼ਾਈਨ ਆ ਗਿਆ ਜੀ, 250।
ਓਏ ਹੋਏ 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 ਹੋਏ, ਇੰਨੇ ਸੋਹਣੇ ਸੋਹਣੇ ਪ੍ਰਿੰਟ ਆ ਗਏ, ਕਹਿੰਦੇ ਧਮਾਕਾ ਪਾਤਾ ਫੁੱਲ।
ਜੱਤ ਕਰਾ ਦੇਗਾ ਡਿਜ਼ਾਈਨਾਂ ਦੀ। ਆ ਲੋ, ਚੈੱਕ ਕਰੋ ਪਹਿਲਾਂ ਕੱਪੜਾ, pure pure cotton ਆ ਗਈ, ਬੰਬੇ ਕੋਟਨ ਦਾ ਮਾਲ ਆ ਗਿਆ ਜੀ।
ਓਏ ਹੋਏ ਹੋਏ ਹੋਏ, printing ਅੱਛਾ, pure ਕੋਟਨ ਹੈ, ਮੱਖਣ ਕੱਪੜਾ।
ਚੈੱਕ ਕਰੋ ਡਿਜ਼ਾਈਨ ਕਿੰਨੇ ਸੋਹਣੇ ਸੋਹਣੇ ਆ ਗਏ।
ਓਏ ਹੋਏ, ਇੰਨੀ ਲਾਜਵਾਬ ਪ੍ਰਿੰਟਿੰਗ ਭਾਈ। ਓਏ ਹੋਏ,
ਯੱਤ ਕਰਾਤੀ ਡਿਜ਼ਾਈਨਾਂ ਨੇ ਯਸ। 10 ਜੁਲਾਈ ਤੱਕ ਆਫਰ ਲਾਤੀ ਜੀ।
ਅੱਛਾ ਜੀ, 100% ਕੋਟਨ ਦਾ ਸੂਟ।
ਹਾਂਜੀ, pure ਮੱਖਣ ਕੋਟਨ ਦਾ ਸੂਟ ਹੈ। ਕੁਆਂਟੀਟੀ ਦੇਖੋ ਕਿੰਨੀ ਆ ਗਈ ਜੀ।
ਤੇ ਭਾਈ ਰੇਟ ਤਾਂ ਕਹਿੰਦੇ ਵੱਡਾ ਧਮਾਕਾ ਕਰਨ ਜਾ ਰਹੇ ਭਾਜੀ।
ਅਸੀਂ ਸਾਰਿਆਂ ਦਾ ਪਿਆਰ ਦੇਖ ਕੇ 10 ਜੁਲਾਈ ਤੱਕ ਸੇਲ ਅਸੀਂ ਕਰਤੀ 350 ਰੁਪਇਆ 5 ਮੀਟਰ ਸੂਟ। ਮੇਲੇ ਲਾਤੇ ਮੇਲੇ ਡਿਜ਼ਾਈਨਾਂ ਦੇ, ਚੈੱਕ ਕਰੋ ਆਜੋ।
ਅੱਛਾ ਜੀ, 350 ਰੁਪਏ ਦਾ 5 ਮੀਟਰ ਸੂਟ। ਓਏ ਹੋਏ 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 ਭਾਜੀ, ਐ ਮਤਲਬ ਮੱਖਣ ਚੀਜ਼ਾਂ, ਪ੍ਰਿੰਟਿੰਗ ਸਾਰੀ ਨਵੀਂ ਲੇਟੈਸਟ।
ਹਾਂਜੀ, ਡਿਜ਼ਾਈਨ ਦੇਖੋ ਕਿੰਨੇ ਪਿਆਰੇ ਆ ਗਏ, ਨਵੇਂ ਡਿਜ਼ਾਈਨ ਆ ਗਏ ਨਵੇਂ ਨਵੇਂ, ਚੈੱਕ ਕਰੋ ਜੀ ਡਿਜ਼ਾਈਨ।
ਓਏ ਹੋਏ, ਚੈਨ ਧਮਾਕਾ ਬਾਤ ਫੁੱਲ ਬਟਾ ਫੁੱਲ ਭਾਜੀ।
ਯੱਤ ਕਰਾਤੀ ਡਿਜ਼ਾਈਨਾਂ ਦੀ, ਫੁੱਲ ਬੜਾ ਫੁੱਲ।
ਓਏ ਹੋਏ ਹੋਏ, ਇੰਨੀ ਸ਼ਾਨਦਾਰ ਪ੍ਰਿੰਟਿੰਗ। ਓਏ ਹੋਏ ਭਾਈ,
ਡਿਜ਼ਾਈਨ ਦੇਖੋ ਕਿੰਨੇ ਬੰਬ ਆ ਗਏ ਜੀ,
ਓਏ ਹੋਏ ਭਾਈ, ਸਾਰੇ ਟੌਪ ਕਲਾਸ ਦੇ ਡਿਜ਼ਾਈਨ ਹੈ।
ਲੇਟੈਸਟ ਡਿਜ਼ਾਈਨਾਂ ਦੇ ਨਾਲ ਆਏ ਆ ਜੀ ਹੁਣ।
ਅੱਛਾ ਭਾਈ, ਇਹ ਵੀ ਡਿਜ਼ਾਈਨ 350।
350 ਰੁਪਏ ਚ ਬੰਬ ਧਮਾਕੇ ਵਾਲੀ ਸੇਲ ਲਾਤੀ ਜੀ।
ਓਏ ਹੋਏ ਹੋਏ, ਜਿਹੜਾ ਮਰਜ਼ੀ ਸੂਟ ਚੱਕ ਲਓ ਭਾਈ 350 ਰੁਪਏ ਦਾ।
ਜਿਹੜਾ ਮਰਜ਼ੀ ਲੈ ਲਓ ਜੀ, 350 ਦਾ 5 ਮੀਟਰ ਸੂਟ ਹੈ ਜੀ, pure ਕੋਟਨ ਦਾ।
ਓਏ ਹੋਏ, ਪ੍ਰਿੰਟਿੰਗ ਤਾਂ ਬੜੀ ਸ਼ਾਨਦਾਰ ਹੈ ਭਾਈ, ਐਨ ਗਰਮੀਆਂ ਦੇ ਕੂਲ ਕੂਲ ਕੱਪੜੇ ਹੈ।
ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ ਆਏ ਆ, ਨਵੇਂ ਨਵੇਂ ਸਟਾਈਲਾਂ ਦੇ ਨਾਲ ਆਏ ਆ।
ਅੱਛਾ ਜੀ, ਐਨ ਲੇਟੈਸਟ ਪ੍ਰਿੰਟਿੰਗ, pure ਮੱਖਣ ਫੈਬਰਿਕ। ਓਏ ਹੋਏ, ਪ੍ਰਿੰਟਿੰਗ ਇੰਨੀ ਲਾਜਵਾਬ ਭਾਈ, ਮਜ਼ਾ ਹੀ ਆ ਗਿਆ ਦੇਖ ਕੇ।
ਹਾਂਜੀ, ਡਿਜ਼ਾਈਨ ਦੇਖੋ ਕਿੰਨੇ ਪਿਆਰੇ ਆ ਗਏ ਜੀ, ਨਵੇਂ ਨਵੇਂ ਡਿਜ਼ਾਈਨ, ਨਵੇਂ ਨਵੀਂ ਵੈਰਾਈਟੀ।
ਓਏ ਹੋਏ, ਬੜੇ ਸੋਹਣੇ ਸੋਹਣੇ।
ਜਿਹਨੂੰ ਜਿਹੜਾ ਪਸੰਦ ਹੈ ਸਕਰੀਨਸ਼ਾਟ ਲੈ ਕੇ WhatsApp ਤੇ 2 ਨੰਬਰ ਦਿੱਤੇ ਹੋਏ, ਬੁੱਕ ਜ਼ਰੂਰ ਕਰਾ ਦਿਆ ਕਰੋ ਜੀ।
ਅੱਛਾ ਜੀ,
ਯੱਤ ਕਰਾਤੀ ਡਿਜ਼ਾਈਨਾਂ ਨੇ, ਚੈੱਕ ਕਰੋ।
ਓਏ ਹੋਏ, ਕਲਰ ਬੜੇ ਸੋਹਣੇ ਸੋਹਣੇ ਹਨ ਗਰਮੀਆਂ ਦੇ ਪਾਉਣ।
ਨਵਾਂ ਕਲਰ ਆ ਗਿਆ ਜੀ, ਯੱਤ ਕਰਾਤੀ ਰਾਇਲ ਬਲੂ ਕਲਰ ਨੇ।
ਓਏ ਹੋਏ ਭਾਈ, ਇੰਨੇ ਸ਼ਾਨਦਾਰ ਪ੍ਰਿੰਟਿੰਗ ਸਿਰਫ 350 ਰੁਪਏ ਚ ਭਾਜੀ,
350 ਰੁਪਏ ਚ ਲਾਤੇ ਮੇਲੇ। ਚੈੱਕ ਕਰੋ ਜੀ, ਚੈੱਕ, ਜਿਹੜਾ ਮਰਜ਼ੀ ਲਓ ਜੀ।
ਜਿਹੜਾ ਮਰਜ਼ੀ ਸੂਟ ਚੱਕ ਲਓ। ਓਏ ਹੋਏ, 350 ਰੁਪਏ, ਕਮਾਲੋ ਕਮਾਲ ਕਰਤੀ ਵੀਰ ਜੀ।
ਹਾਂਜੀ, ਕਮਾਲ ਭਾਜੀ ਪੂਰੀ ਹੋ ਗਈ, ਬੱਲੇ ਬੱਲੇ ਕਰਾਤੀ, ਬੱਲੇ ਬੱਲੇ, ਯੱਤ ਕਰਾਤੀ ਯੱਸ।
ਅੱਛਾ ਜੀ, ਓਏ ਹੋਏ ਹੋਏ,
ਕਹਿੰਦੇ ਆ ਗਿਆ ਜੋਤ, ਛਾ ਗਿਆ ਜੋਤ, ਨਜ਼ਾਰਾ ਬਣਦਾ ਜੀ ਪੂਰਾ।
ਛਾ ਗਿਆ ਜੋਤ।
ਲੋ ਜੀ, ਆ ਗਿਆ ਜੀ ਸਭ ਦਾ ਫੇਵਰੇਟ ਕਲਰ, ਰੈੱਡ ਕਲਰ ਆ ਗਿਆ ਜੀ।
ਓਏ ਭਾਈ, ਕੱਪੜਾ ਵੀ ਵਧੀਆ, ਡਿਜ਼ਾਈਨਿੰਗ ਵੀ ਸੋਹਣੀ, ਧਮਾਕਾ ਪਾਤਾ ਫੁੱਲ ਬਟਾ ਫੁੱਲ। 10 ਜੁਲਾਈ ਤੱਕ ਸੇਲ ਆਤੀ, ਜਲਦੀ ਆਓ ਤੇ ਜਲਦੀ ਪਾਓ।
ਹਾਂਜੀ, ਜਲਦੀ ਪਾਓ। ਲੋ ਜੀ, ਆ ਗਿਆ ਸਭ ਦਾ ਫੇਵਰੇਟ ਡਿਜ਼ਾਈਨ ਫਰੂਕਾਂ ਵਾਲਾ। ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਬਹੁਤ ਸੋਹਣਾ ਕਲਰ ਦੇ ਨਾਲ ਡਿਜ਼ਾਈਨ ਬਹੁਤ ਹੈ ਜੀ। ਸਾਡੇ ਪਾਰਟ ਬਣੂਗੇ, ਦੂਜੇ ਪਾਰਟ 'ਚ ਹੋਰ ਡਿਜ਼ਾਈਨ ਦਿਖਾਵਾਂਗੇ ਜੀ, ਬੰਬ ਡਿਜ਼ਾਈਨ ਦਿਖਾਵਾਂਗੇ। ਪੇਜ ਨੂੰ ਫੋਲੋ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ। Jot Cloth ਵੱਲੋਂ ਸਾਰਿਆਂ ਦਾ thank you, ਧੰਨਵਾਦ ਜੀ। ਕਰਾਤੀ ਯੈਸ ਡਿਜ਼ਾਈਨ ਦੇਖੋ ਕਿੰਨੇ ਵਧੀਆ ਆ ਗਏ। ਕਹਿੰਦੇ ਆ ਗਿਆ ਜੋਤ, ਛਾ ਗਿਆ ਜੋਤ।
ਛਾ ਗਿਆ ਜੋਤ।
ਲੋ ਜੀ, 10 ਜੁਲਾਈ ਤੱਕ ਲਾਤੀ ਬਹੁਤ ਵੱਡਾ ਆਫਰਾਂ ਦਾ ਮੇਲਾ। ਇੱਕ 350 ਦਾ 5 ਮੀਟਰ ਕਰਤਾ, pure ਕੋਟਨ ਦਾ ਸੂਟ, ਬੰਬੇ ਕੋਟਨ ਦਾ ਮਾਲ ਕਰਤਾ 350, ਬਟਰਫਲਾਈ ਡਿਜ਼ਾਈਨ। ਚੈੱਕ ਕਰੋ ਡਿਜ਼ਾਈਨ ਕਿੰਨਾ ਪਿਆਰਾ।
ਭਾਈ ਜਿੰਨਾ ਮਰਜ਼ੀ ਸਾਰੇ ਸਟਾਕ ਫੁੱਲ, ਨਵਾਂ ਵੈਰਾਈਟੀ ਓਕੇ।
ਫੁੱਲ ਵੈਰਾਈਟੀ ਦਵਾਂਗੇ, ਫੁੱਲ ਬੜਾ ਫੁੱਲ ਨਜ਼ਾਰਾ ਆਊਗਾ ਪੂਰਾ।
ਤੇ ਰੇਟ ਭਾਈ ਸਿਰਫ 350।
ਯੱਤ ਕਰਾ ਦਾਂਗੇ ਡਿਜ਼ਾਈਨਾਂ ਦੀ। ਕਲਰ ਦੇਖੋ ਕਿੰਨਾ ਪਿਆਰਾ ਆ ਗਿਆ ਜੀ।
ਕਲਰ ਤਾਂ ਬਹੁਤ ਸੋਹਣੇ ਸੋਹਣੇ ਕਲਰ ਹੈ ਭਾਜੀ।
ਨਵਾਂ ਡਿਜ਼ਾਈਨ ਨਵੇਂ ਕਲਰ ਦੇ ਨਾਲ ਆ ਗਿਆ ਜੀ।
ਰੇਟ ਵੀ ਭਾਈ ਘਟਾਤਾ, ਚੀਜ਼ ਕੁਆਲਿਟੀ ਫੁੱਲ ਔਨ ਫੁੱਲ ਓਕੇ।
ਹਾਂਜੀ, ਡਿਜ਼ਾਈਨ ਨੰਬਰ 1।
ਓਏ ਹੋਏ, ਪ੍ਰਿੰਟਿੰਗ
ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਆ ਗਏ ਜੀ।
ਕਿੰਨੇ ਸੋਹਣੇ ਡਿਜ਼ਾਈਨ। ਓਏ ਹੋਏ,
ਯੱਤ ਕਰਾਤੀ ਡਿਜ਼ਾਈਨਾਂ ਨੇ।
ਜਿਹੜਾ ਮਰਜ਼ੀ ਡਿਜ਼ਾਈਨ ਲੈ ਜਾਓ ਭਾਈ, 350 ਰੁਪਏ।
ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ ਜੀ, 350 ਰੁਪਏ ਧਮਾਕਾ ਸੇਲ ਲਾਤੀ, ਯੱਤ ਕਰਾਤੀ ਡਿਜ਼ਾਈਨਾਂ ਨੇ।
ਓਏ ਹੋਏ, ਕਿੰਨੇ ਸੋਹਣੇ ਸੋਹਣੇ ਪ੍ਰਿੰਟ ਆਏ ਭਾਈ ਇਸ ਵਾਰ ਤਾਂ।
ਇਹ ਸੋਹਣੇ ਸੋਹਣੇ ਪ੍ਰਿੰਟ ਮਿਲਣੇ ਪਤਾ ਕਿੱਥੇ ਆ?
ਕਿੱਥੇ ਭਾਜੀ?
Jot Cloth House Anandpur Sahib ਵਾਲਿਆਂ ਕੋਲ।
ਓਏ ਹੋਏ ਹੋਏ ਹੋਏ, ਕਮਾਲ ਦਾ
ਲੋ ਜੀ, ਆ ਗਿਆ ਜੈਪੁਰੀ ਡਿਜ਼ਾਈਨ, ਸਭ ਦਾ ਫੇਵਰੇਟ ਡਿਜ਼ਾਈਨ ਆ ਗਿਆ ਜੀ।
ਸਭ ਦਾ ਫੇਵਰੇਟ ਡਿਜ਼ਾਈਨ ਭਾਜੀ। ਜਲਦੀ ਜਲਦੀ ਬੁੱਕ ਕਰਾ ਲਓ, ਬਾਅਦ ਚ ਨਾ ਕਿ ਮਿਲੇ।
ਬੁੱਕ ਕਰਾ ਲਓ ਜੀ, ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ।
ਰਹਿ ਗਿਆ ਰਹਿ। ਓਏ ਹੋਏ, ਕਲਰ ਕਿੰਨੇ ਪਿਆਰੇ ਪਿਆਰੇ, ਗਰਮੀਆਂ ਦੇ ਕੂਲ ਕੂਲ ਕਲਰ ਆ ਗਏ।
ਲੋ ਜੀ ਲੋ, ਫਰੋਜੀ ਕਲਰ ਆ ਗਿਆ ਜੀ, ਬੰਬ ਡਿਜ਼ਾਈਨ।
ਕਮਾਲ
ਲੋ ਜੀ, ਚੈੱਕ ਕਰੋ ਜੀ।
ਭਾਈ, ਇੰਨੀ ਸਟਾਕ, ਇੰਨੀ ਵੈਰਾਈਟੀ ਭਾਜੀ।
ਮੈਂ ਕਹਿੰਦਾ ਡਿਜ਼ਾਈਨ ਦੇਖੋ, ਬੰਬ ਡਿਜ਼ਾਈਨ ਦਵਾਂਗੇ, ਬੰਬ ਯੱਤ ਕਰਾ ਦਾਂਗੇ ਡਿਜ਼ਾਈਨਾਂ ਦੀ।
ਓਏ ਹੋਏ, ਇੰਨੇ ਪਿਆਰੇ ਪ੍ਰਿੰਟ ਬੜੇ ਸੋਹਣੇ ਸੋਹਣੇ ਭਾਜੀ, ਸਾਰੇ 350 ਰੁਪਏ ਭਾਈ, ਜਿਹੜਾ ਮਰਜ਼ੀ ਚੱਕ ਲਓ।
ਸਾਰਾ 350 ਰੁਪਏ ਲਾਤਾ ਮੇਲਾ, ਯੱਤ ਕਰਾਤੀ ਡਿਜ਼ਾਈਨਾਂ ਨੇ।
ਅੱਛਾ ਜੀ। ਓਏ ਹੋਏ ਹੋਏ ਹੋਏ,
ਕਲਰ ਦੇਖੋ ਕਿੰਨਾ ਸੋਹਣਾ ਕਲਰ ਆ ਗਿਆ ਜੀ, ਮਹਿੰਦੀ ਕਲਰ।
ਕਮਾਲੋ ਕਮਾਲ ਕਰਤੀ ਵੀਰ ਜੀ।
ਯੱਤ ਕਰਾਤੀ ਡਿਜ਼ਾਈਨ ਨੇ।
ਓਏ, ਇੰਨੇ ਸੋਹਣੇ ਸੋਹਣੇ ਪ੍ਰਿੰਟ, ਓਏ ਹੋਏ, ਗਰਮੀਆਂ ਦੇ ਕੂਲ ਕੂਲ ਕੱਪੜੇ, ਮਜ਼ਾ ਆ ਗਿਆ ਭਾਈ ਦੇਖ ਕੇ ਆਪਣੇ।
ਭਾਈ, ਮਜ਼ਾ ਪੂਰਾ ਹੋਊਗਾ ਜੀ। ਯੱਤ ਕਰਾਤੀ, ਚੈੱਕ ਕਰੋ ਡਿਜ਼ਾਈਨ ਕਿੰਨਾ ਪਿਆਰਾ ਆ ਗਿਆ।
ਐਨ ਬਰੀਕ ਬੂਟੀ ਦੇ ਉੱਤੇ ਪ੍ਰਿੰਟ, ਓਏ ਹੋਏ ਹੋਏ, ਬੜਾ ਪਿਆਰਾ ਪ੍ਰਿੰਟ ਹੈ ਭਾਜੀ ਇਹ ਤਾਂ।
ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਜੀ।
ਧਮਾਕਾ ਪਾਤਾ ਫੁੱਲ ਬਟਾ ਫੁੱਲ।
ਮੈਂ ਕਹਿੰਦਾ ਡਿਜ਼ਾਈਨ ਚੈੱਕ ਕਰੋ ਜੀ, ਯੱਤ ਕਰਾਤੀ ਡਿਜ਼ਾਈਨ ਨੇ। ਕਲਰ ਦੇਖੋ ਕਿੰਨਾ ਪਿਆਰਾ, ਡਿਜ਼ਾਈਨ ਦੇਖੋ, pure ਕਸ਼ਮੀਰੀ ਡਿਜ਼ਾਈਨ ਹੈ ਜੀ।
ਧਮਾਕਾ,
ਯੱਤ ਕਰਾਤੀ ਡਿਜ਼ਾਈਨਾਂ ਨੇ
ਇੰਨੇ ਸੋਹਣੇ ਸੋਹਣੇ ਡਿਜ਼ਾਈਨ ਭਾਈ, 350 ਰੁਪਏ ਮਾਤਰ।
350 ਰੁਪਏ ਚ।
ਓਏ ਹੋਏ ਹੋਏ ਹੋਏ, ਕਮਾਲੋ ਕਮਾਲ ਕਰਤੀ
ਲੋ ਜੀ, ਆ ਗਿਆ ਸਭ ਦਾ ਫੇਵਰੇਟ ਡਿਜ਼ਾਈਨ, ਪਿੰਕ ਕਲਰ ਆ।
ਓਏ ਹੋਏ ਹੋਏ, ਇਹ ਤਾਂ ਭਾਈ ਡਿਜ਼ਾਈਨ ਹੀ ਬੜਾ ਸ਼ਾਨਦਾਰ ਹੈ।
ਦੇਖੋ ਪੱਲੇ ਵਾਲਾ ਡਿਜ਼ਾਈਨ, ਯੱਤ ਕਰਾਤੀ ਡਿਜ਼ਾਈਨ ਨੇ।
ਇਹ ਤੇ ਜਲਦੀ ਜਲਦੀ ਬੁੱਕ ਕਰਾ ਲਓ, ਬਾਅਦ ਚ ਨਾ ਕਿ ਮਿਲਿਆ ਨਹੀਂ ਸੂਟ ਇਹ ਵਾਲਾ। ਓਏ ਹੋਏ ਹੋਏ, ਕਮਾਲੋ ਕਮਾਲ ਕਰਤੇ।
ਬਹੁਤ ਸੋਹਣਾ ਡਿਜ਼ਾਈਨ ਆ ਗਿਆ ਜੀ।
ਲਾਜਵਾਬ ਪ੍ਰਿੰਟਿੰਗ ਹੈ, ਲਾਜਵਾਬ। ਓਏ ਹੋਏ ਹੋਏ, ਕਿੰਨੇ ਸ਼ਾਨਦਾਰ ਭਾਈ।
ਲੋ ਜੀ, ਚੈੱਕ ਕਰੋ ਜੀ, ਕਿੰਨਾ ਸ਼ਾਨਦਾਰ ਡਿਜ਼ਾਈਨ ਆ ਗਿਆ ਜੀ।
ਓਏ ਹੋਏ ਹੋਏ ਭਾਈ, ਸਾਰੇ 350 ਰੁਪਏ ਭਾਜੀ,
ਸਾਰੇ ਡਿਜ਼ਾਈਨ 350 ਰੁਪਏ ਚ ਲਾਤਾ ਮੇਲਾ ਸੂਟਾਂ ਦਾ, ਯੱਤ ਕਰਾਤੀ ਡਿਜ਼ਾਈਨਾਂ ਨੇ।
pure ਕੋਟਨ। ਓਏ ਹੋਏ, ਬਰੀਕ ਬੂਟੀ ਡਿਜ਼ਾਈਨ ਇੰਨਾ ਪਿਆਰਾ।
ਡਿਜ਼ਾਈਨ ਬਹੁਤ ਹੈ ਜੀ, ਅਸੀਂ ਅਗਲੇ ਪਾਰਟ 'ਚ ਚੈੱਕ ਹੋਰ ਕਰਾਵਾਂਗੇ ਜੀ। ਹਰੇਕ ਡਿਜ਼ਾਈਨ 'ਚ, ਹਰੇਕ ਪਾਰਟ 'ਚ ਹਰੇਕ ਡਿਜ਼ਾਈਨ ਨਜ਼ਰ ਆਊਗਾ ਜੀ। ਪੇਜ ਨੂੰ ਫੋਲੋ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੋਤ ਕਲਾਥ ਵੱਲੋਂ ਸਾਰਿਆਂ ਦਾ thank you, ਧੰਨਵਾਦ ਜੀ।
ਬੱਲੇ ਕਰਾਤੀ ਡਿਜ਼ਾਈਨ ਨੇ, ਯੱਸ ਕਰਾਤੀ ਡਿਜ਼ਾਈਨ ਨੇ। ਚੈੱਕ ਕਰੋ ਡਿਜ਼ਾਈਨ, ਕਿੰਨਾ ਸੋਹਣਾ ਡਿਜ਼ਾਈਨ ਆ ਗਿਆ ਜੀ।
ਇੰਨੇ ਸੋਹਣੇ ਸੋਹਣੇ ਡਿਜ਼ਾਈਨ ਭਾਜੀ।
ਹਾਂਜੀ, ਜੋਤ ਵਾਲਿਆਂ ਨੇ ਲਾਤੇ ਮੇਲੇ।
ਅੱਛਾ ਜੀ, pure ਕੋਟਨ ਦਾ ਸੂਟ। ਇਹ ਤਾਂ ਭਾਜੀ ਮਹਿੰਗੇ ਲੱਗਦੇ, 500-500, 600-600 ਵਾਲੇ ਐ।
ਭਾਜੀ ਨਾ ਕੋਈ 500, ਨਾ ਕੋਈ 600, 10 ਜੁਲਾਈ ਤੱਕ ਕਰੇਗਾ ਰੇਟ 350, 5 ਮੀਟਰ। ਯੱਸ ਕਰਾ ਦੇਂਗੇ ਡਿਜ਼ਾਈਨ, ਚੈੱਕ ਤੇ ਕਰੋ।
ਅੱਛਾ ਭਾਈ, ਮੈਂ ਤਾਂ 350 ਰੁਪਏ ਭਾਜੀ।
ਯੱਸ ਕਰਾਤੀ, ਯੱਸ।
pure ਕੋਟਨ ਦਾ ਸੂਟ, ਓਏ ਹੋਏ ਹੋਏ, ਮੱਖਣ ਕੱਪੜਾ।
pure ਕੋਟਨ ਦਾ ਸੂਟ 350 ਰੁਪਏ ਚ ਬੰਬ ਡਿਜ਼ਾਈਨ। ਆਲੋ ਚੈੱਕ ਕਰੋ ਜੀ।
ਓਏ ਹੋਏ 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 ਭਾਈ, ਪ੍ਰਿੰਟਿੰਗ ਲਾਜਵਾਬ ਪ੍ਰਿੰਟਿੰਗ ਹੈ ਭਾਈ, ਲਾਜਵਾਬ।
ਯੱਸ ਕਰਾਤੀ ਡਿਜ਼ਾਈਨ ਨੇ।
ਇੰਨੇ ਸੋਹਣੇ ਸੋਹਣੇ ਪ੍ਰਿੰਟ ਨਹੀਂ ਮਿਲਣੇ ਕਿਤੇ, ਮਿਲਣੇ ਹੀ ਭਾਜੀ ਕਿੱਥੇ ਵੇ ਸਾਰੇ ਪ੍ਰਿੰਟ?
ਇਹ ਸਾਰੇ ਸੋਹਣੇ ਸੋਹਣੇ ਡਿਜ਼ਾਈਨ ਪਤਾ ਕਿੱਥੇ ਮਿਲਣੇ?
ਕਿੱਥੇ ਭਾਜੀ?
Jot Cloth House Anandpur Sahib ਵਾਲਿਆਂ ਕੋਲ।
ਤੇ ਭਾਈ ਉਹਨਾਂ ਦਾ ਪੇਜ ਤਾਂ ਫੋਲੋ ਕਰਨਾ ਬਣਦਾ ਹੀ ਹੈ।
ਹਾਂਜੀ, ਫੋਲੋ ਕਰਕੇ ਤਾਂ ਹੀ ਸਾਰੇ ਡਿਜ਼ਾਈਨ ਨਜ਼ਰ ਆਣੇ ਜੀ, ਤੇ ਸ਼ੇਅਰ ਕਰਕੇ ਵੀ।
ਅੱਛਾ ਜੀ। ਓਏ ਹੋਏ ਹੋਏ, ਸਪੈਸ਼ਲ ਆਫਰ ਲਾਤੀ, 350 ਰੁਪਏ pure ਕੋਟਨ ਦਾ ਸੂਟ।
ਹਾਂਜੀ, ਚੈੱਕ ਤੇ ਕਰੋ ਜੀ ਡਿਜ਼ਾਈਨ, ਯੱਸ ਕਰਾਤੀ ਡਿਜ਼ਾਈਨ ਨੇ।
ਕਮਾਲੋ ਕਮਾਲ ਕਰਤੀ ਵੀਰ ਜੀ। ਓਏ ਹੋਏ ਹੋਏ ਹੋਏ, ਇੰਨੇ ਸ਼ਾਨਦਾਰ ਪ੍ਰਿੰਟਿੰਗ ਭਾਜੀ।
ਹਾਂਜੀ,
ਓਏ ਹੋਏ ਹੋਏ, ਕੱਪੜਾ ਵੀ ਐਨ ਮੱਖਣ ਕੱਪੜਾ, ਐਨ ਮਜ਼ਾ ਆ ਗਿਆ ਭਾਈ ਦੇਖ।
ਲੋ ਜੀ ਚੈੱਕ ਤੇ ਕਲਰ, ਕਲਰ ਕਿੰਨਾ ਪਿਆਰਾ ਕਲਰ ਆ ਗਿਆ ਜੀ।
ਓਏ ਹੋਏ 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 ਭਾਈ, ਐਂਡ ਕਰਾਤੀ ਐਂਡ।
ਯੱਤ ਕਰਾਤੀ ਡਿਜ਼ਾਈਨ ਨੇ ਦਾ।
ਓਏ ਹੋਏ, ਕਲਰ ਦੇਖੋ ਕਿੰਨਾ ਸੋਹਣਾ ਐਨ ਪੈਰਟ, ਗਰਮੀਆਂ ਦੇ ਕੂਲ ਕੂਲ ਕਲਰ ਆਏ ਨੇ ਬੜੇ ਪਿਆਰੇ ਪਿਆਰੇ।
ਲੋ ਜੀ ਚੈੱਕ ਤੇ ਕਰੋ ਜੀ, ਯੱਤ ਕਰਾਤੀ ਡਿਜ਼ਾਈਨ ਨੇ।
ਓਏ ਹੋਏ ਹੋਏ ਹੋਏ, ਇੰਨੇ ਸੋਹਣੇ ਡਿਜ਼ਾਈਨ ਭਾਈ, ਇੰਨਾ ਬੰਬ ਬਲਾਸਟ ਆਫਰ ਲਾ ਦੀ 350 ਮਾਤਰ।
ਹਾਂਜੀ, ਯੱਤ ਕਰਾਤੀ। ਆਫਰ ਦੇਖੋ, ਕਲਰ ਦੇਖੋ, ਡਿਜ਼ਾਈਨ ਦੇਖੋ, ਯੱਤ ਕਰਾਤੀ ਡਿਜ਼ਾਈਨ ਨੇ।
ਓਏ ਹੋਏ ਹੋਏ, ਕਹਿੰਦੇ ਕਮਾਲੋ ਕਮਾਲ ਕਰ ਦੇਣੀ ਵੀਰ ਜੀ ਪੂਰੀ।
ਹਾਂਜੀ,
10 ਜੁਲਾਈ ਤੱਕ ਲਾਤੀ ਸੇਲ, ਜਲਦੀ ਆਓ ਤੇ ਜਲਦੀ ਪਾਓ।
ਜਲਦੀ ਪਾਓ, ਯੱਤ ਕਰਾਤੀ। ਕਲਰ ਦੇਖੋ ਕਿੰਨਾ ਪਿਆਰਾ ਆ ਗਿਆ ਜੀ, ਨਵਾਂ ਕਲਰ ਦੇ ਨਾਲ ਆ ਗਿਆ ਜੀ।
ਓਏ ਹੋਏ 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 ਹੋਏ, ਫੁੱਲ ਫੁੱਲ ਧਮਾਕਾ। ਇੰਨਾ ਸੋਹਣੇ ਸੋਹਣੇ ਸੂਟ, ਇੰਨੇ ਪਿਆਰੀ ਪਿਆਰੀ ਪ੍ਰਿੰਟਿੰਗ ਆ, ਜਿਹੜਾ ਮਰਜ਼ੀ ਸੂਟ ਚੱਕ ਲਓ 350 ਰੁਪਏ ਭਾਜੀ।
ਹਾਂਜੀ, 350 ਰੁਪਏ ਲਾਤਾ ਮੇਲਾ, ਯੱਤ ਕਰਾਤੀ ਡਿਜ਼ਾਈਨ, ਚੈੱਕ ਤੇ ਕਰੋ ਜੀ।
ਬਰੀਕ ਬੁੱਟੀ ਦਾ ਡਿਜ਼ਾਈਨ ਹੈ, ਮਤਲਬ simple sober standard royal article ਹੈ। ਓਏ ਹੋਏ ਹੋਏ, ਸਭ ਦਾ ਫੇਵਰੇਟ ਡਿਜ਼ਾਈਨ ਹੈ ਬਟਰਫਲਾਈ ਡਿਜ਼ਾਈਨ।
ਲੋ ਜੀ ਆ ਗਿਆ ਡਿਜ਼ਾਈਨ, ਦੇਖੋ ਕਿੰਨੇ ਪਿਆਰੇ ਪਿਆਰੇ, ਯੱਤ ਕਰਾਤੀ ਡਿਜ਼ਾਈਨ ਨੇ।
ਇੰਨਾ ਪਿਆਰਾ ਡਿਜ਼ਾਈਨ ਭਾਜੀ, ਇਹ ਵੀ ਤਾਂ ਭਾਜੀ ਮਹਿੰਗਾ ਹੋਣਾ ਲੱਗਦਾ ਮੈਨੂੰ।
ਹਾਂਜੀ ਭਾਜੀ, 350 ਰੁਪਏ ਦਾ।
ਛੇ ਵੀ 350 ਭਾਜੀ।
ਹਾਂਜੀ, ਲੋ ਜੀ ਆ ਗਈ ਬਟਰਫਲਾਈਆਂ ਹੀ ਬਟਰਫਲਾਈਆਂ।
ਓਏ ਹੋਏ ਹੋਏ ਹੋਏ, ਇੰਨਾ ਪਿਆਰਾ ਡਿਜ਼ਾਈਨ, ਓਏ ਹੋਏ, ਕਮਾਲੋ ਕਮਾਲ ਹੀ ਕਰਤੀ ਭਾਜੀ।
ਹਾਂਜੀ, ਫੇਵਰੇਟ ਡਿਜ਼ਾਈਨ ਆ ਗਿਆ ਸਭ ਦਾ, 350 ਰੁਪਏ ਦਾ ਲਾਤਾ ਮੇਲਾ।
ਇਹ ਵੀ ਭਾਈ 350 ਰੁਪਏ ਚ। ਓਏ ਹੋਏ ਹੋਏ, ਕਮਾਲੋ ਕਮਾਲ ਕਰਤੀ ਭਾਈ। ਓਏ ਹੋਏ,
ਚੈੱਕ ਤੇ ਕਰੋ ਕਿੰਨਾ ਸੋਹਣਾ ਡਿਜ਼ਾਈਨ ਆ ਗਿਆ ਜੀ,
ਡਿਜੀਟਲ ਪ੍ਰਿੰਟ ਦੇ ਉੱਤੇ ਡਿਜ਼ਾਈਨ ਆ, ਬੜਾ ਪਿਆਰਾ ਕੱਢਿਆ ਭਾਈ, ਕਮਾਲ ਕਮਾਲ ਕਰ ਛੱਡੀ ਹੈ। ਇੰਨੇ ਸੋਹਣੇ ਸੋਹਣੇ ਡਿਜ਼ਾਈਨ, ਇੰਨੇ ਪਿਆਰੇ ਪਿਆਰੇ ਸੂਟ, ਇੰਨੇ ਘੱਟ ਰੇਟ। ਓਏ ਹੋਏ, ਕਮਾਲ ਕਮਾਲ ਕਰਤੀ ਭਾਜੀ।
ਚੈੱਕ ਤੇ ਕਰੋ ਜੀ, ਯੱਤ ਕਰਾਤੀ ਡਿਜ਼ਾਈਨ ਨੇ,
ਕਲਰ ਦੇਖੋ ਕਿੰਨਾ ਸ਼ਾਨਦਾਰ, 100% ਕੋਟਨ ਨਾਲੇ। ਓਏ ਹੋਏ, ਕਮਾਲ ਤੇ ਕਰ ਲਓ ਬੁੱਕ ਫਟਾਫਟ, ਕੀ ਸੋਚਿਆ ਕਰਦੇ।
ਯੱਤ ਕਰਾਤੀ ਡਿਜ਼ਾਈਨ ਨੇ, ਚੈੱਕ ਕਰੋ।
ਇਹ ਤਾਂ ਭਾਈ ਸੁਪਰ ਹਿੱਟ ਡਿਜ਼ਾਈਨ ਗਿਆ, ਸੁਪਰ ਹਿੱਟ।
ਔਰ ਇਸ ਤੋਂ ਬਾਅਦ ਨਵਾਂ ਪਾਰਟ ਹੋਰ ਆਏਗਾ ਜੀ, ਉਹਦੇ ਵਿੱਚ ਹੋਰ ਘੈਂਟ ਘੈਂਟ ਡਿਜ਼ਾਈਨ ਦਿਖਾਵਾਂਗਾ ਜੀ। ਪੇਜ ਨੂੰ ਫੋਲੋ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੋਤ ਕਲਾਥ ਵੱਲੋਂ ਸਾਰਿਆਂ ਦਾ thank you, ਧੰਨਵਾਦ ਜੀ।
ਜੋਤ ਛਾ ਗਿਆ ਜੋਤ, ਡਿਜ਼ਾਈਨ ਨੇ ਕਰਾਤੀ ਸਾਰਿਆਂ ਦੀ ਯੈਸ। ਡਿਜ਼ਾਈਨ ਦੇਖੋ ਕਿੰਨਾ ਪਿਆਰਾ ਆ ਗਿਆ ਜੀ, ਕਲਰ ਦੇਖੋ ਕਿੰਨਾ ਪਿਆਰਾ।
ਓਏ ਹੋਏ ਭਾਈ, ਇੰਨਾ ਸੋਹਣਾ ਸੂਟ।
100% ਕੋਟਨ ਦੇ ਨਾਲ ਆਇਆ ਜੀ।
ਓਏ ਹੋਏ, ਰੋਇਲ ਬਲੂ ਕਲਰ।
350 ਰੁਪਏ ਦਾ 5 ਮੀਟਰ, ਮੇਲਾ ਲਾਤਾ ਜੀ।
ਅੱਛਾ, pure ਕੋਟਨ ਦਾ ਸੂਟ 350 ਰੁਪਏ 5 ਮੀਟਰ ਭਾਜੀ।
ਹਾਂਜੀ, ਕਲਰ ਚੈੱਕ ਕਰੋ ਜੀ।
ਓਏ ਹੋਏ ਹੋਏ, ਰਸਟ ਕਲਰ। ਓਏ ਹੋਏ ਹੋਏ, ਇੰਨੇ ਸੋਹਣੇ ਸੋਹਣੇ ਡਿਜ਼ਾਈਨ ਭਾਜੀ।
ਹਾਂਜੀ, ਰਸਟ ਕਲਰ ਦੇ ਨਾਲ ਆ ਗਿਆ ਜੀ।
ਸਭ ਦਾ ਫੇਵਰੇਟ ਡਿਜ਼ਾਈਨ ਭਾਜੀ। ਉਹ ਧਮਾਕਾ ਪਾਤਾ ਫੁੱਲ ਬਟਾ ਫੁੱਲ।
ਫੁੱਲ ਬੜਾ ਫੁੱਲ ਜੀ।
100% ਕੋਟਨ। ਓਏ ਹੋਏ ਹੋਏ।
ਹਾਂਜੀ, ਯੈਲੋ ਡਿਜ਼ਾਈਨ ਚੈੱਕ ਕਰੋ ਜੀ, ਕਿੰਨੇ ਪਿਆਰੇ ਪਿਆਰੇ ਕਲਰ, ਕਿੰਨੇ ਪਿਆਰੇ ਪਿਆਰੇ ਡਿਜ਼ਾਈਨ ਆ ਗਏ ਜੀ।
ਓਏ ਹੋਏ, ਕਿੰਨਾ ਸੋਹਣਾ। ਗਰਮੀਆਂ ਦੇ ਕੂਲ ਕੂਲ ਕੱਪੜੇ ਆ ਗਏ, ਮਤਲਬ ਟੌਪ ਕਲਾਸ ਦੇ।
ਯੈਸ ਕਰਾਤੀ ਡਿਜ਼ਾਈਨਾਂ ਨੇ।
ਓਏ ਹੋਏ ਹੋਏ, ਕਮਾਲੋ ਕਮਾਲ ਕਰਤੀ ਵੀਰ ਜੀ। ਇੰਨੇ ਸੋਹਣੇ ਡਿਜ਼ਾਈਨ ਭਾਜੀ। ਇਹਦਾ ਭਾਈ ਰੇਟ ਬਾਜ਼ਾਰ 'ਚ ਬਹੁਤ ਮਹਿੰਗਾ ਵਿਕਦਾ ਪਿਆ, ਤੁਹਾਡੇ ਕੋਲ ਕੀ ਰੇਟ ਹੈ ਭਾਜੀ?
ਕਲਰ ਦੇਖੋ ਕਿੰਨਾ। ਆਪਾਂ 350 ਦਾ 5 ਮੀਟਰ ਸੂਟ ਦੇਣਾ ਜੀ 10 ਜੁਲਾਈ ਤੱਕ।
ਅੱਛਾ ਜੀ, ਮਤਲਬ ਫੁੱਲ ਫੁੱਲ।
ਜਲਦੀ ਤੋਂ ਜਲਦੀ ਆਰਡਰ ਪਾ ਦਿਆ ਕਰੋ ਜੀ।
ਓਏ ਹੋਏ ਭਾਜੀ, ਆਰਡਰ ਕਿੱਦਾਂ ਕਰਨਾ ਜੀ?
ਆਰਡਰ 2 ਨੰਬਰ ਦਿੱਤੇ ਹੋਏ, WhatsApp ਕਰਕੇ ਸਕਰੀਨਸ਼ਾਟ ਲੈ ਕੇ ਪਾ ਦਿਆ ਕਰੋ, ਪਾਰਸਲ ਤੁਹਾਡੇ ਘਰ ਪਹੁੰਚੇਗਾ ਜੀ।
ਅੱਛਾ ਜੀ। ਓਏ ਹੋਏ ਹੋਏ, ਇੰਨੀ ਸ਼ਾਨਦਾਰ ਭਾਈ ਪ੍ਰਿੰਟਿੰਗ। ਓਏ ਹੋਏ, ਕਮਾਲ ਕਮਾਲ ਕਰ।
ਹਾਂਜੀ, ਯੈਸ ਕਰਾਤੀ ਡਿਜ਼ਾਈਨਾਂ ਨੇ।
ਇੰਨੇ ਸੋਹਣੇ ਸੋਹਣੇ ਪ੍ਰਿੰਟ ਭਾਜੀ, pure ਕੋਟਨ ਸਟੱਫ 'ਚ, 100% ਕੋਟਨ। ਓਏ ਹੋਏ ਹੋਏ ਹੋਏ,
ਚੈੱਕ ਕਰੋ ਜੀ, ਕਿੰਨਾ ਪਿਆਰਾ ਕਲਰ ਆ ਗਿਆ ਜੀ, pure ਪਿੰਕ ਕਲਰ ਆ ਗਿਆ ਜੀ।
ਡਿਜ਼ਾਈਨ ਹੀ ਬੜਾ ਸੋਹਣਾ ਲੈ ਗਿਆ ਭਾਈ ਇਹ ਤਾਂ। ਇੰਨੇ ਸੋਹਣੇ ਸੋਹਣੇ ਡਿਜ਼ਾਈਨ ਇੱਕੋ ਹੀ ਦੁਕਾਨ ਤੇ ਮਿਲਦੇ ਆ, ਮੈਂ ਦੇਖਿਆ।
ਇਹ ਮਿਲਣੇ ਪਤਾ ਕਿੱਥੇ ਆ ਜੀ?
ਕਿੱਥੇ ਭਾਜੀ?
Jot Cloth House Anandpur Sahib ਵਾਲੇ ਕੋਲ। ਕਲਰ ਦੇਖੋ ਕਿੰਨਾ ਪਿਆਰਾ, ਫੇਵਰੇਟ ਡਿਜ਼ਾਈਨ ਆ ਗਿਆ ਸਾਰਿਆਂ ਦਾ, ਸੁਪਰ ਹਿੱਟ।
ਓਏ ਹੋਏ, ਦਾ ਫੇਵਰੇਟ ਡਿਜ਼ਾਈਨ ਭਾਈ। ਧਮਾਕਾ ਪਾਤਾ ਫੁੱਲ ਨੂੰ ਫੁੱਲ ਦਾ। ਓਏ ਹੋਏ,
ਲੋ ਜੀ, ਹੋਰ ਚੈੱਕ ਕਰੋ ਜੀ, ਆ ਗਿਆ ਜੀ।
ਨਵਾਂ ਆਰਟੀਕਲ। ਓਏ ਹੋਏ ਹੋਏ।
ਯੈਸ ਕਰਾਤੀ ਕਲਰ ਨਹੀਂ, ਯੈਸ।
ਓਏ ਹੋਏ ਹੋਏ ਹੋਏ, ਇੰਨੀ ਸ਼ਾਨਦਾਰ ਪ੍ਰਿੰਟਿੰਗ ਭਾਈ।
ਕਲਰ ਦੇਖੋ ਕਿੰਨਾ ਪਿਆਰਾ ਆ ਗਿਆ ਜੀ।
ਦਿਲ ਹੀ ਖੁਸ਼ ਕਰਤਾ ਬਈ ਇੰਨਾ ਸੋਹਣਾ ਸੂਟ ਦੇਖ ਕੇ ਤਾਂ।
ਲੋ ਭਾਜੀ, ਦਿਲ ਤੇ ਤੁਹਾਡਾ ਪੂਰਾ ਖੁਸ਼ ਕਰਾਂਗੇ। ਆ ਗਿਆ ਤੁਹਾਡਾ ਫੇਵਰੇਟ ਡਿਜ਼ਾਈਨ, ਕਸ਼ਮੀਰੀ ਡਿਜ਼ਾਈਨ ਆ ਗਿਆ ਜੀ।
ਓਏ ਹੋਏ ਹੋਏ ਹੋਏ, ਇਹ ਤਾਂ ਭਾਈ ਫੁੱਲ ਫੁੱਲ ਡਿਮਾਂਡ ਹੈ ਇਸ ਸੂਟ ਦੀ ਤਾਂ।
ਲੋ ਚੈੱਕ ਕਰੋ ਜੀ।
ਕਰਾ ਲਓ ਬੁੱਕ, ਬਾਅਦ ਚ ਨਾ ਕਿ ਮਿਲਿਆ ਨਹੀਂ ਮਿਲਿਆ। ਇੰਨਾ ਸ਼ਾਨਦਾਰ ਪ੍ਰਿੰਟਿੰਗ, ਇੰਨਾ ਸ਼ਾਨਦਾਰ ਡਿਜ਼ਾਈਨ।
ਲੋ ਜੀ, ਹੋਰ ਸਾਰਿਆਂ ਦਾ ਫੇਵਰੇਟ ਆ ਗਿਆ, ਪਿੰਕ ਕਲਰ ਆ ਗਿਆ ਜੀ। ਯੈਸ ਕਰਾਤੀ ਡਿਜ਼ਾਈਨ ਨੇ, ਯੈਸ।
ਇੰਨਾ ਸ਼ਾਨਦਾਰ ਭਾਈ, ਸਾਰੇ 350 ਰੁਪਏ ਭਾਜੀ।
ਸਾਰੇ ਡਿਜ਼ਾਈਨ 350 ਰੁਪਈਆ, ਯੈਸ ਕਰਾਤੀ ਡਿਜ਼ਾਈਨ ਨੇ, ਯੈਸ।
ਰਸਟ ਕਲਰ, ਓਏ ਹੋਏ ਹੋਏ ਹੋਏ, ਮਤਲਬ ਧੱਕ ਪਾ ਦੇਣੀ ਪੂਰੀ 10 ਜੁਲਾਈ ਤੱਕ ਤਾਂ ਕਹਿੰਦੇ ਪੂਰੀ।
ਪੂਰੀ ਧੱਕ ਪਾਉਗੀ ਜੀ। ਯੈਸ ਕਰਾਤੀ ਡਿਜ਼ਾਈਨ, ਦੇਖੋ ਕਲਰ ਕਿੰਨਾ ਪਿਆਰਾ, ਜੈਪੁਰੀ ਡਿਜ਼ਾਈਨ ਆ ਗਿਆ ਜੀ, ਬਾਂਦਨੀ ਡਿਜ਼ਾਈਨ।
ਅੱਛਾ, ਪੂਰੀ ਡਿਜ਼ਾਈਨ ਇੰਨੀ ਧਾਂਕਾ ਲਾ ਦੀ ਬਈ। 350 ਰੁਪਏ ਜਿਹੜਾ ਮਰਜ਼ੀ ਸੂਟ ਲੈ ਜਾਓ ਹੈ। ਓਏ ਹੋਏ ਹੋਏ,
ਚੈੱਕ ਕਰੋ ਜੀ ਡਿਜ਼ਾਈਨ, ਕਿੰਨਾ ਸੋਹਣਾ ਡਿਜ਼ਾਈਨ ਆ ਗਿਆ ਜੀ।
ਲਾਜਵਾਬ ਪ੍ਰਿੰਟਿੰਗ ਹੈ। ਮਜ਼ਾ ਆ ਗਿਆ ਬਈ, ਸੂਟ ਦੇਖ ਕੇ ਖੁਸ਼ ਹੋ ਗਏ।
ਭਾਜੀ ਦਿਲ ਪੂਰਾ ਖੁਸ਼ ਹੋ ਗਿਆ ਜੀ। ਡਿਜ਼ਾਈਨ ਦੇਖੋ ਕਿੰਨਾ ਪਿਆਰਾ,
ਓਏ ਹੋਏ, ਬਰੀਕ ਬੂਟੀ ਐਨ ਹਲਕੀ ਹਲਕੀ। ਓਏ ਹੋਏ, ਕਿੰਨਾ ਪਿਆਰਾ ਸੂਟ, ਕਮਾਲ ਕਮਾਲ ਕਰ।
ਚੈੱਕ ਕਰੋ ਡਿਜ਼ਾਈਨ ਆ ਗਿਆ ਮਹਿਰੂਨ ਕਲਰ, ਯੈਸ ਕਰਾਤੀ ਡਿਜ਼ਾਈਨ ਨੇ।
ਓਏ, ਸਭ ਦਾ ਫੇਵਰੇਟ ਡਿਜ਼ਾਈਨ ਆ ਭਾਜੀ ਇਹ ਤਾਂ। ਫੁੱਲ ਰਿਪੀਟ ਔਨ ਰਿਪੀਟ ਚੱਲ ਰਿਹਾ। ਕਿੰਨਾ ਸੋਹਣਾ ਡਿਜ਼ਾਈਨ ਹੈ।
ਲੋ ਜੀ, ਆ ਗਿਆ ਜੀ।
ਓਏ ਹੋਏ ਹੋਏ ਹੋਏ, ਆ ਗਿਆ ਜੋਤ
ਕਹਿੰਦੇ ਆ ਗਿਆ ਜੋਤ, ਛਾ ਗਿਆ ਜੋਤ। ਹੋਰ ਡਿਜ਼ਾਈਨ ਚੈੱਕ ਕਰਾਂਗੇ ਜੀ ਇਸ ਤੋਂ ਅਗਲੇ ਪਾਰਟ ਦੇ ਵਿੱਚ। ਵੀਡੀਓ ਨੂੰ ਸ਼ੇਅਰ ਅਤੇ ਫੋਲੋ ਜ਼ਰੂਰ ਕਰਿਆ ਕਰੋ। Jot Cloth ਵਾਲਿਓ, ਸਾਰਿਆਂ ਦਾ thank you, ਧੰਨਵਾਦ ਜੀ।
ਜੀ। ਭਾਈ ਮੈਂ 10 ਜੁਲਾਈ ਤੱਕ ਸੇਲ ਲੱਗੀ ਬਹੁਤ ਭਾਰੀ।
ਭਾਈ ਬਹੁਤ ਭਾਰੀ ਸੇਲ ਲਾਤੀ 10 ਜੁਲਾਈ ਤੱਕ, 350 ਰੁਪਏ ਦਾ 5 ਮੀਟਰ ਲਾਤੇ ਮੇਲੇ ਯੱਤ ਕਰਾਤੀ ਨਹੀਂ ਇਹਨਾਂ ਦੀ, ਚੈੱਕ ਕਰੋ ਜੀ।
ਅੱਛਾ, pure ਕੋਟਨ, ਬੰਬੇ ਕੋਟਨ ਦਾ ਸਟੱਫ 350 ਰੁਪਏ ਕਰਤਾ ਭਾਈ।
ਹਾਂਜੀ ਹਾਂਜੀ, ਡਿਜ਼ਾਈਨ ਦੇਖੋ, ਡਿਜ਼ਾਈਨ ਦੇਖੋ ਤੁਸੀਂ, ਬੰਬ ਡਿਜ਼ਾਈਨ ਆ ਗਏ ਜੀ।
ਇੰਨੇ ਸ਼ਾਨਦਾਰ ਡਿਜ਼ਾਈਨਿੰਗ, ਓਏ ਹੋਏ ਹੋਏ ਹੋਏ, ਧਮਾਕਾ ਫੁੱਲ ਬਟਾ ਫੁੱਲ ਪਾਤਾ।
ਧਮਾਕਾ ਫੁੱਲ ਬੜਾ ਫੁੱਲ ਆ ਗਿਆ ਜੀ।
ਓਏ ਹੋਏ, ਇੰਨੀ ਸ਼ਾਨਦਾਰ ਪ੍ਰਿੰਟਿੰਗ ਭਾਈ, pure ਕੋਟਨ ਸਟੱਫ ਚ ਨਾਲੇ।
ਹਾਂਜੀ, pure ਕੋਟਨ ਮਖਮਲ ਕਪੜਾ ਐਨ ਸੋਟ ਪਿਆ ਜੀ।
ਓਏ ਹੋਏ ਹੋਏ, ਇੰਨੇ ਪਿਆਰੀ ਪਿਆਰੀ ਪ੍ਰਿੰਟਿੰਗ ਆ, ਇੰਨੇ ਸੋਹਣੇ ਸੋਹਣੇ ਡਿਜ਼ਾਈਨ ਭਾਈ, ਕਮਾਲ ਕਮਾਲ ਕਰ ਛੱਡੀ ਏ।
ਹਾਂਜੀ, ਪੂਰੀ ਫੁੱਲ ਬੜਾ ਫੁੱਲ ਕਮਾਲ ਕਰਤੀ ਜੀ।
ਓਏ ਹੋਏ ਹੋਏ ਹੋਏ, ਇੰਨੇ ਸੋਹਣੇ ਸੋਹਣੇ ਪ੍ਰਿੰਟ, ਓਏ ਹੋਏ, 100% ਕੋਟਨ
ਡਿਜ਼ਾਈਨ ਤਾਂ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਆ ਗਈ, ਕੋਕਾ ਡਿਜ਼ਾਈਨ ਆ ਗਿਆ ਕੋਕਾ।
ਭਾਈ। ਬਾਜ਼ਾਰਾਂ ਤਾਂ ਬਹੁਤ ਮਹਿੰਗੇ ਮਹਿੰਗੇ ਵਿਕਦੇ, 500-600 ਰੁਪਏ ਦੇ ਸੂਟ ਵਿਕਦਾ ਵਾ ਪੂਰਾ।
ਅਸੀਂ ਵੇਚਣਾ ਪਤਾ ਕਿੰਨੇ ਦਾ?
ਕਿੰਨੇ ਦਾ?
350 ਦਾ। ਇਹ ਮਿਲਣਾ ਪਤਾ ਕਿੱਥੇ ਹੈ?
ਇੰਨੇ ਘੱਟ ਕਿੱਥੇ ਭਾਜੀ?
Jot Cloth House Anandpur Sahib ਵਾਲਿਆਂ ਕੋਲ।
ਓਏ ਹੋਏ, ਰਸਟ ਕਲਰ, ਓਏ ਹੋਏ, ਇੰਨਾ ਸੋਹਣਾ ਡਿਜ਼ਾਈਨ ਭਾਜੀ, ਐਂਡ ਕਰਾਤੀ ਐਂਡ।
ਭਾਈ ਐਂਡ ਤੇ ਬਹੁਤ ਕਰਾਣੀਆਂ ਆਪਾਂ।
ਓਏ ਹੋਏ ਹੋਏ, ਇੰਨੇ ਪਿਆਰੇ ਪਿਆਰੇ ਪ੍ਰਿੰਟ, ਓਏ ਹੋਏ, ਕਿੰਨਾ ਸੋਹਣਾ ਕੱਪੜਾ ਹੈ, ਮਜ਼ਾ ਆ ਗਿਆ ਭਾਈ, ਰੂਹ ਖੁਸ਼ ਹੋ ਗਈ ਸੂਟ ਦੇਖ ਕੇ ਤਾਂ।
ਰੂਹ ਤਾਂ ਭਾਜੀ ਪੂਰੀ ਖੁਸ਼ ਹੋ ਗਈ ਦੇਖ ਕੇ ਵੀ ਤੇ ਪਾ ਕੇ ਵੀ।
ਓਏ ਹੋਏ ਹੋਏ, ਐਂਡ ਕੂਲ ਕੂਲ ਕਲਰ ਗਰਮੀਆਂ ਦੇ ਪਾਉਣ ਵਾਲੇ। ਓਏ ਹੋਏ, ਧਮਾਕਾ।
ਜਿਹੜਾ ਜਿਹਨੂੰ ਪਸੰਦ ਹੈ, 2 ਨੰਬਰ ਦਿੱਤੇ ਹੋਏ, ਸਕਰੀਨਸ਼ਾਟ ਲੈ ਕੇ ਜਲਦੀ ਤੋਂ ਜਲਦੀ ਬੁੱਕ ਕਰਾ ਲਿਆ ਕਰੋ, ਤਾਂ ਹੀ ਡਿਜ਼ਾਈਨ ਮਿਲਣੇ ਸਾਰੇ ਹੀ।
ਓਏ ਹੋਏ ਹੋਏ, ਇੰਨਾ ਸੋਹਣਾ ਪ੍ਰਿੰਟ ਭਾਈ। ਓਏ ਹੋਏ ਹੋਏ ਭਾਜੀ, ਪ੍ਰਿੰਟਿੰਗ ਤਾਂ ਸਾਰੀ ਓਕੇ ਹੈ, ਕਿਹੜਾ ਛੱਡਾਂ ਤੇ ਕਿਹੜਾ ਲਵਾਂ।
ਜਿਹਦਾ ਆਰਡਰ ਸਭ ਤੋਂ ਪਹਿਲਾਂ ਆਊਗਾ, ਸਭ ਤੋਂ ਪਹਿਲਾਂ ਜਾਊਗਾ।
ਓਏ ਹੋਏ, ਇੰਨੇ ਸੋਹਣੇ ਸੋਹਣੇ ਪ੍ਰਿੰਟ, ਕਮਾਲ ਕਮਾਲ ਕਰ ਛੱਡਦੀ ਜੀ। ਓਏ ਹੋਏ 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 ਭਾਜੀ, ਐਂਡ ਕਰਾਈ ਜਾਂਦੇ ਐਂਡ।
ਐਂਡ ਪੂਰੇ ਸਿਰੇ ਦੀ ਕਰਾਵਾਂਗੇ ਜੀ।
ਓਏ, ਇੰਨੇ ਸੋਹਣੇ ਸੋਹਣੇ ਸੂਟ, ਇੰਨੇ ਸੋਹਣੇ ਸੋਹਣੇ ਪ੍ਰਿੰਟਿੰਗਾਂ, ਓਏ ਹੋਏ ਹੋਏ,
ਕਲਰ ਦੇਖੋ ਕਿੰਨੇ ਪਿਆਰੇ ਪਿਆਰੇ ਆ ਗਏ ਜੀ।
ਕਮਾਲੋ ਕਮਾਲ ਕਰਤੀ ਵੀਰ ਜੀ, ਇੰਨੇ ਸੋਹਣੇ ਸੂਟ। ਓਏ ਹੋਏ ਹੋਏ ਹੋਏ, ਓਏ ਹੋਏ ਹੋਏ ਹੋਏ, ਇੰਨੇ ਪਿਆਰੇ ਪਿਆਰੇ ਪ੍ਰਿੰਟ ਭਾਜੀ।
ਯੱਤ ਕਰਾਤੀ ਡਿਜ਼ਾਈਨਾਂ ਨੇ, ਕਲਰ ਦੇਖੋ ਕਿੰਨੇ ਪਿਆਰੇ ਕਲਰ।
ਭਾਈ ਸਾਰੇ ਸੂਟ ਜਿੰਨੇ ਮਰਜ਼ੀ ਲੈ ਜਾਓ, 350 ਭਾਈ, ਜਿਹੜਾ ਮਰਜ਼ੀ ਸੂਟ ਚੱਕ ਲਈਏ।
350 ਰੁਪਏ ਚ ਯੱਤ ਕਰਾਤੀ ਡਿਜ਼ਾਈਨ ਨੇ। ਕਲਰ ਦੇਖੋ ਕਿੰਨਾ ਪਿਆਰਾ ਆ ਗਿਆ ਜੀ।
ਓਏ ਹੋਏ ਹੋਏ, ਐਂ ਗਰਮੀਆਂ ਦੇ ਪਾਉਣ ਵਾਲੇ ਕੂਲ ਕੂਲ ਕਲਰ ਆ ਗਏ। ਧਮਾਕਾ ਪਾਤਾ ਫੁੱਲ ਬਟਾ ਫੁੱਲ।
ਲੋ ਜੀ, ਆ ਗਿਆ ਜੋਤ, ਛਾ ਗਿਆ ਜੋਤ।
ਛਾ ਗਿਆ ਜੋਤ। ਓਏ ਹੋਏ, ਕਿੰਨੀਆਂ ਸੋਹਣੀਆਂ ਪ੍ਰਿੰਟਿੰਗਾਂ, ਐਂਡ ਕਰਾਤੀ ਵੀਰ ਜੀ ਐਂਡ।
ਸਭ ਦਾ ਫੇਵਰਟ ਕਲਰ ਆ ਗਿਆ ਜੀ।
ਬੇਬੀ ਪਿੰਕ ਕਲਰ, ਡਿਜ਼ਾਈਨ ਹੀ ਬੜਾ ਸੋਹਣਾ ਲੱਗਿਆ ਇਸ ਵਾਰ ਤਾਂ।
ਯੱਤ ਕਰਾਤੀ ਡਿਜ਼ਾਈਨ ਨੇ।
ਓਏ ਹੋਏ ਹੋਏ
ਭਾਜੀ ਡਿਜ਼ਾਈਨ ਸਾਰੇ ਸੋਹਣੇ ਲੈ ਕੇ ਆਏ ਜੀ, ਇੱਕ ਨਹੀਂ ਲੈ ਕੇ ਆਏ, ਜਿੰਨੇ ਡਿਜ਼ਾਈਨ ਸਾਰੇ ਨਵੇਂ, ਸਾਰੇ ਸੋਹਣੇ ਡਿਜ਼ਾਈਨ ਆ ਗਏ ਜੀ।
ਭਾਈ, ਟੈਨਸ਼ਨ ਹੀ ਪਾਤੀ ਤੁਸੀਂ ਤਾਂ, ਕਿਹੜਾ ਲਵਾਂ ਤੇ ਕਿਹੜਾ ਛੱਡਾਂ ਮੈਂ।
ਬਸ ਇਹੀ ਤਾਂ ਚੱਕਰ ਹੈ ਜੀ, ਜਿੰਨੇ ਦਿਖਾਵਾਂਗੇ ਸਭ ਦਾ ਮਨ ਕਰੂਗਾ ਇੱਕ ਇੱਕ ਸੂਟ ਲੈ ਲਈਏ।
ਓਏ ਹੋਏ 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 ਹੋਏ, ਮੈਂ ਤਾਂ ਕਹਿੰਦਾ ਬੁੱਕ ਕਰਾ ਲਓ ਫਟਾਫਟ, ਬਾਅਦ ਚ ਨਾ ਕਿ ਮਿਲਿਆ ਨਹੀਂ। ਇੰਨੇ ਸੋਹਣੇ ਸੋਹਣੇ ਪ੍ਰਿੰਟਿੰਗ ਹੈ।
ਲੋ ਜੀ ਲੋ, ਕਹਿੰਦੇ ਆ ਗਿਆ ਜੋਤ, ਛਾ ਗਿਆ ਜੋਤ।
ਓਏ ਹੋਏ, ਛਾ ਗਿਆ ਜੋਤ।
ਡਿਜ਼ਾਈਨ ਦੇਖੋ ਕਿੰਨਾ ਪਿਆਰਾ ਆ ਗਿਆ ਜੀ।
ਕਮਾਲ ਕਰਤੀ ਭਾਜੀ। ਓਏ, ਇੰਨੀ ਸੋਹਣੀ ਪ੍ਰਿੰਟਿੰਗ। ਇਹ ਸਾਰੇ 350 ਰੁਪਏ ਦੇ ਨਾ ਭਾਈ।
ਲੋ ਜੀ, ਆ ਗਿਆ ਸਾਰੇ ਫੇਵਰੇਟ ਡਿਜ਼ਾਈਨ, ਬਾਟਿਕ ਡਿਜ਼ਾਈਨ ਆ ਗਿਆ ਜੀ।
ਬਾਟਿਕ ਪ੍ਰਿੰਟ ਆ ਗਿਆ। ਓਏ ਹੋਏ ਹੋਏ ਹੋਏ
ਯੈਸ ਕਰਾਤੀ ਡਿਜ਼ਾਈਨ ਨੇ। ਆ ਗਿਆ ਜੋਤ, ਛਾ ਗਿਆ ਜੋਤ, ਡਿਜ਼ਾਈਨ ਕਰਾਤੀ ਸਾਰਿਆਂ ਦੀ। ਯੈਸ, 10 ਜੁਲਾਈ ਤੱਕ ਲਾਤੇ ਮੇਲੇ, 350 ਰੁਪਏ ਚ ਕਰਤੇ ਐਂਡ।
ਓਏ ਹੋਏ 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 ਓਏ, 350 ਕਰਤਾ ਭਾਈ ਰੇਟ।
ਭਾਈ 350 ਦਾ 5 ਮਿੰਟ ਸੂਟ ਕਰਤਾ ਜੀ।
ਓਏ ਹੋਏ ਹੋਏ, 100% ਕੋਟਨ। ਓਏ ਹੋਏ ਹੋਏ ਹੋਏ, ਇੰਨੇ ਸੋਹਣੇ ਸੋਹਣੇ ਪ੍ਰਿੰਟ ਭਾਜੀ।
ਯੈਸ ਕਰਾਤੀ ਕਲਰ ਡਿਜ਼ਾਈਨਾਂ ਨੇ।
ਓਏ, ਧਮਾਕਾ ਫੁੱਲ ਬਟਾ ਫੁੱਲ ਕਰਤਾ ਕਹਿੰਦੇ ਇਸ ਵਾਰ ਤਾਂ।
ਹਾਂਜੀ, ਫੁੱਲ ਬੜਾ ਫੁੱਲ ਡਿਜ਼ਾਈਨ ਦੇ ਰੂਹ ਖੁਸ਼ ਹੁੰਦੀ ਡਿਜ਼ਾਈਨਾਂ ਨਾਲ।
ਅੱਛਾ ਜੀ, ਇੰਨੀ ਸੋਹਣੀ ਸੋਹਣੀ ਪ੍ਰਿੰਟਿੰਗ ਆ। ਓਏ ਹੋਏ ਹੋਏ ਹੋਏ, ਕਮਾਲ ਕਮਾਲ ਕਰਤੀ ਵੀਰ ਜੀ।
ਯੈਸ ਕਰਾਤੀ ਡਿਜ਼ਾਈਨਾਂ ਨੇ। ਯੈਸ,
ਓਏ ਹੋਏ ਹੋਏ ਹੋਏ, ਇੰਨੇ ਪਿਆਰੇ ਪ੍ਰਿੰਟ ਭਾਜੀ।
ਹਾਂਜੀ, ਇੰਨੇ ਸੋਹਣੇ ਸੋਹਣੇ ਪ੍ਰਿੰਟ ਆ ਗਏ ਜੀ।
ਸਾਰੇ ਡਿਜ਼ਾਈਨ 350 ਰੁਪਏ, ਜਿਹੜਾ ਮਰਜ਼ੀ ਚੱਕ ਲਓ ਭਾਜੀ। ਓਏ ਹੋਏ ਹੋਏ
ਚੱਕ ਲੋ ਚੱਕ ਲੋ ਕਰਤੀ ਜੀ।
ਓਏ ਹੋਏ ਹੋਏ ਹੋਏ, ਸਭ ਦਾ ਫੇਵਰੇਟ ਡਿਜ਼ਾਈਨ ਹੈ, ਸਭ ਦਾ ਫੇਵਰੇਟ ਡਿਜ਼ਾਈਨ ਹੋ ਗਿਆ।
ਯੈਸ ਕਰਾਤੀ ਡਿਜ਼ਾਈਨਾਂ ਨੇ। ਯੈਸ
ਰਜਿਸਟਰ, ਜਲਦੀ ਆਓ ਤੇ ਜਲਦੀ ਪਾਓ। ਓਏ ਹੋਏ, ਕਲਰ ਵੀ ਆ ਗਏ ਭਾਈ ਇਹ 'ਚ।
ਪਾਓ, ਯੈਸ ਕਰਾਤੀ ਡਿਜ਼ਾਈਨ।
ਓਏ ਹੋਏ, ਕਿੰਨੇ ਕਮਾਲ ਦੇ ਪ੍ਰਿੰਟ ਆ ਭਾਈ, ਐਂਡ ਕਰਾਤੀ ਜੇ।
ਚੈੱਕ ਕਰੋ ਭਾਜੀ। ਲੋ ਜੀ, ਸਭ ਦਾ ਰੇਟ ਲੇਟੈਸਟ ਡਿਜ਼ਾਈਨ ਆ ਗਿਆ ਜੀ।
ਓਏ ਹੋਏ ਹੋਏ, ਇੰਨਾ ਪਿਆਰਾ ਭਾਈ ਡਿਜ਼ਾਈਨਰ ਪੀਸ ਆ ਗਏ 350 ਰੁਪਏ ਚ pure ਕੋਟਨ ਸੂਟ।
ਯੱਤ ਕਰਾਤੀ ਡਿਜ਼ਾਈਨ ਨੇ।
ਓਏ ਹੋਏ ਹੋਏ, ਜਿਹੜਾ ਮਰਜ਼ੀ ਪ੍ਰਿੰਟ ਲੈ ਲਓ ਭਾਈ, 350 ਹੀ ਸਾਰੇ।
ਹਾਂਜੀ, ਯੱਤ ਕਰਾਤੀ। ਕਲਰ ਦੇਖੋ ਕਿੰਨਾ ਪਿਆਰਾ ਕਲਰ ਆ ਗਿਆ ਜੀ।
ਓਏ ਹੋਏ, ਪ੍ਰਿੰਟਿੰਗ ਬਹੁਤ ਸੋਹਣੀ ਪ੍ਰਿੰਟਿੰਗ ਹੈ। ਜਲਦੀ ਆਓ ਤੇ ਜਲਦੀ ਪਾਓ, ਕਹਿੰਦਾ 10 ਜੁਲਾਈ ਤੱਕ ਲੱਗੀ ਸੇਲ।
ਲੋ ਜੀ, ਆ ਗਿਆ ਫਰੋਕਾਂ ਵਾਲਾ ਡਿਜ਼ਾਈਨ ਪੱਲੇ ਵਾਲਾ।
ਓਏ ਹੋਏ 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 ਹੋਏ, ਕਲਰ ਹੀ ਬੜੇ ਪਿਆਰੇ ਭਾਈ, ਗਰਮੀਆਂ ਦੇ ਪਾਉਣ ਕੂਲ ਕੂਲ ਜੇ। ਧਮਾਕਾ ਫੁੱਲ ਬਟਾ ਫੁੱਲ ਹੈ ਕਹਿੰਦੇ।
ਲੋ ਜੀ, ਆ ਗਿਆ ਸਭ ਦਾ ਹਿੱਟ ਡਿਜ਼ਾਈਨ।
ਓਏ ਹੋਏ ਹੋਏ,
ਚੈੱਕ ਕਰੋ ਜੀ।
ਐਂਡ ਕਰਾਤੀ ਵੀਰ ਜੀ, ਐਂਡ।
ਲੋ ਜੀ, ਆ ਜਾਓ।
ਓਏ, ਰੋਇਲ ਬਲੂ ਕਲਰ ਕਿੰਨਾ ਸੋਹਣਾ ਕਲਰ।
ਲੋ ਜੀ, ਕਰਾਤੀ ਐਂਡ।
ਜਲਦੀ ਆਓ, ਜਲਦੀ ਪਾਓ।
ਤੇ ਜਲਦੀ ਪਾਓ। ਦੋ ਨੰਬਰ ਦਿੱਤੇ ਹੋਏ WhatsApp, ਜਲਦੀ ਤੋਂ ਜਲਦੀ ਬੁੱਕ ਕਰਾਓ। ਜਿਹੜਾ ਪਹਿਲਾਂ ਬੁੱਕ ਕਰਾਊਗਾ ਤਾਂ ਪਹਿਲਾ ਸੂਟ ਪਾਊਗਾ।
ਓਏ ਹੋਏ ਹੋਏ, ਕਿੰਨੀ ਸੋਹਣੀ ਪ੍ਰਿੰਟਿੰਗ। ਓਏ ਹੋਏ,
ਲੋ ਜੀ, ਆ ਗਿਆ ਫਰੋਕਾਂ ਵਾਲਾ ਡਿਜ਼ਾਈਨ।
ਕਲਰ ਹੀ ਬੜੇ ਪਿਆਰੇ ਪਿਆਰੇ।
ਯੱਤ ਕਰਾਤੀ, ਨਵਾਂ ਕਲਰ ਦੇ ਨਾਲ ਆ ਗਏ, ਨਵੇਂ ਕਲਰਾਂ ਦੇ ਨਾਲ।
ਅੱਛਾ, ਗਰਮੀਆਂ ਦੇ ਕੂਲ ਕੂਲ ਕਲਰ। ਓਏ ਹੋਏ ਹੋਏ, ਕਿੰਨੇ ਪਿਆਰੇ ਪਿਆਰੇ ਪ੍ਰਿੰਟ ਆ ਭਾਈ।
ਫਰੋਜੀ ਕਲਰ ਆ ਗਿਆ ਜੀ।
ਧਮਾਕਾ ਫੁੱਲ ਬਟਾ ਫੁੱਲ ਕਰ ਦੇਣਾ ਕਹਿੰਦੇ ਇਸ ਵਾਰ ਤਾਂ।
ਲੋ ਜੀ, ਪੈਰਟ ਕਲਰ ਆ ਗਿਆ ਜੀ।
ਓਏ ਹੋਏ ਹੋਏ, ਭਾਈ ਸਾਰੇ ਸੂਟ ਭਾਈ 350 ਰੁਪਏ ਦੇ।
ਸਾਰੇ ਸੂਟ 350 ਦੇ, ਨਵੇਂ ਨਵੇਂ ਕਲਰ ਆ ਗਏ। ਜਲਦੀ ਤੋਂ ਜਲਦੀ ਬੁੱਕ ਜ਼ਰੂਰ ਕਰਾ ਦਿਓ ਜੀ।
ਤੇ 10 ਜੁਲਾਈ ਤੱਕ ਲੱਗ ਗਈ ਸੇਲ ਜੋਤ।
ਭਾਰੀ ਸੇਲ ਲਾਤੀ ਜੀ।
ਓਏ ਹੋਏ ਹੋਏ, ਪ੍ਰਿੰਟਿੰਗਾਂ ਬੜੀਆਂ ਸੋਹਣੀਆਂ ਸੋਹਣੀਆਂ ਭਾਜੀ।
ਲੋ ਜੀ, ਸਭ ਦਾ ਫੇਵਰੇਟ ਡਿਜ਼ਾਈਨ ਆ ਗਿਆ ਫਰੋਕਾਂ ਵਾਲਾ। ਯੱਤ ਕਰਾਤੀ ਕਲਰ ਔਰ ਡਿਜ਼ਾਈਨਾਂ ਨੇ।
ਅੱਛਾ, ਪੀਚ ਕਲਰ। ਓਏ ਹੋਏ ਹੋਏ ਹੋਏ, ਓ ਮਾਈ ਗੋਡ, ਕਿੰਨੇ ਸੋਹਣੇ ਸੂਟ ਹੈ। ਓਏ ਹੋਏ ਹੋਏ ਭਾਈ, ਸਾਰੇ ਸੂਟ ਇੰਨੇ ਸੋਹਣੇ ਸੋਹਣੇ ਆ ਭਾਜੀ, ਰੀਅਲੀ ਖੁਸ਼ ਹੋ ਗਈ ਸੂਟ ਦੇਖ ਕੇ।
ਸਾਰੇ ਸੂਟ ਇੰਨੇ ਸੋਹਣੇ ਸੋਹਣੇ ਆ ਗਏ ਜੀ।
ਓਏ, ਰਸਟ ਕਲਰ। ਓਏ ਹੋਏ ਹੋਏ, ਕਿਆ ਕਮਾਲੋ ਕਮਾਲ ਕਰਤੀ ਵੀਰ ਜੀ, ਕਮਾਲੋ ਕਮਾਲ। ਜਿਹੜਾ ਮਰਜ਼ੀ ਸੂਟ ਲੈ ਜਾਓ 350 ਰੁਪਏ ਚ।
350 ਰੁਪਏ ਚ ਲਾਤੇ ਮੇਲੇ।
ਓਏ ਹੋਏ ਹੋਏ, ਪ੍ਰਿੰਟਿੰਗ ਹੀ ਬੜੀ ਪਿਆਰੀ ਪਿਆਰੀ, ਕੱਪੜਾ ਵੀ pure ਕੋਟਨ ਦਾ।
ਔਰ ਨਵਾਂ ਪਾਰਟ ਆਏਗਾ ਜੀ ਹੋਰ, ਉਹਦੇ ਵਿੱਚ ਸਾਡੀ ਹੋਰ ਵੀਡੀਓ ਆਉਣਗੇ, ਹੋਰ ਡਿਜ਼ਾਈਨ ਆਉਣਗੇ।
ਕਮਾਲ ਕਰ।
ਪੇਜ ਨੂੰ ਫੋਲੋ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ। ਸਾਰਿਆਂ ਦਾ thank you, ਧੰਨਵਾਦ ਜੀ ਜੋਤ ਕਲਾਥ ਵੱਲੋਂ। ਡਿਜ਼ਾਈਨ ਨੇ ਕਰਾਤੀ ਸਾਰਿਆਂ ਦੀ ਯੈਸ। ਡਿਜ਼ਾਈਨ ਦੇਖੋ ਕਿੰਨੇ ਪਿਆਰੇ ਪਿਆਰੇ ਆ ਗਏ ਜੀ।
ਓਏ ਹੋਏ, ਇੰਨੇ ਸੋਹਣੇ ਸੋਹਣੇ ਡਿਜ਼ਾਈਨ।
ਲਾਤਾ ਮੇਲਾ 350 ਦਾ 10 ਜੁਲਾਈ ਤੱਕ।
ਅੱਛਾ, 10 ਜੁਲਾਈ ਤੱਕ ਲਾਤੀ ਸੇਲ ਬਹੁਤ ਭਾਰੀ, 10 ਜੁਲਾਈ ਤੱਕ 350 ਭਾਜੀ ਕਰਤਾ ਜੀ।
ਯੈਸ ਕਰਾਤੀ। ਕਲਰ ਦੇਖੋ ਕਿੰਨਾ ਪਿਆਰਾ ਕਲਰ ਆ ਗਿਆ ਜੀ, ਨਵਾਂ ਕਲਰ ਦੇ ਨਾਲ ਆ ਗਿਆ ਜੀ।
ਓਏ ਹੋਏ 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 ਹੋਏ, ਗਰਮੀਆਂ ਦੇ ਪਾਣੇ ਕੂਲ ਕੂਲ ਕਲਰ ਆ ਗਏ ਇੰਨੇ ਸੋਹਣੇ ਸੋਹਣੇ, ਜਲਦੀ ਆਓ ਤੇ ਜਲਦੀ। ਓਏ ਹੋਏ, ਧਮਾਕਾ।
ਵਾਓ, ਯੈਸ ਕਰਾਤੀ। ਕਲਰ ਦੇਖੋ ਕਿੰਨੇ ਪਿਆਰੇ ਪਿਆਰੇ ਆ ਗਏ ਜੀ।
ਓਏ ਹੋਏ ਹੋਏ ਭਾਈ, ਇੰਨੀ ਸ਼ਾਨਦਾਰ ਪ੍ਰਿੰਟਿੰਗ ਆ ਭਾਈ, ਐਂਡ ਕਰਾਤੀ ਜੀ।
ਵੇਖੀ ਚਲੋ, ਡਿਜ਼ਾਈਨ ਬੜੇ ਸੋਹਣੇ ਸੋਹਣੇ ਆ ਗਏ ਜੀ, ਬੜੇ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਜੀ।
ਅੱਛਾ ਜੀ, 10 ਜੁਲਾਈ ਤੱਕ ਲੱਗ ਗਈ ਸੇਲ, pure Bombay cotton ਦਾ ਸਟੱਫ ਆ ਗਿਆ ਨਵਾਂ।
ਚੈੱਕ ਕਰੋ ਜੀ, ਬਲੈਕ ਕਲਰ ਆ ਗਿਆ ਜੀ, ਸਭ ਦਾ ਫੇਵਰੇਟ।
ਅੱਛਾ, black colour, oh my god, black beauty ਲਿਆਏ ਬਾਈ ਚੱਕ ਕੇ ਤੁਸੀਂ ਤਾਂ।
ਹਾਂਜੀ, ਯੈਲੋ ਨਵਾਂ ਕਲਰ ਆ ਗਿਆ ਜੀ, ਨਵੇਂ ਡਿਜ਼ਾਈਨਾਂ ਦੇ ਨਾਲ।
ਓਏ ਹੋਏ ਹੋਏ ਹੋਏ, ਇੰਨੀ ਪਿਆਰੇ ਪਿਆਰੇ ਸੂਟ ਬਾਈ, ਇੰਨੀ ਸੋਹਣੀ ਸੋਹਣੀ ਪ੍ਰਿੰਟਿੰਗ ਆ।
ਯੈਸ ਕਰਾਤੀ ਡਿਜ਼ਾਈਨ ਨੇ।
ਓਏ ਹੋਏ ਹੋਏ, ਦਿਲ ਹੀ ਖੁਸ਼ ਕਰਦਾ ਬਾਈ ਸੂਟ ਦੇਖ ਕੇ ਤਾਂ। ਓਏ ਹੋਏ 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 ਭਾਈ, ਟੈਨਸ਼ਨ ਪਾਤੀ, ਕਿਹੜਾ ਸੂਟ ਲਵਾਂ ਤੇ ਕਿਹੜਾ ਛੱਡਾਂ। ਓਏ ਹੋਏ, ਇੰਨੇ ਸੋਹਣੇ ਸੋਹਣੇ, ਕਮਾਲ ਹੋ ਗਿਆ।
ਇਹ ਤਾਂ ਚੀਜ਼ ਹੈ। ਸੋਹਣੇ ਸੋਹਣੇ ਡਿਜ਼ਾਈਨ ਆ ਗਏ ਜੀ, ਸੋਹਣੇ ਸੋਹਣੇ ਡਿਜ਼ਾਈਨ।
ਓਏ ਹੋਏ, ਕਲਰ ਹੀ ਬੜੇ ਪਿਆਰੇ ਪਿਆਰੇ ਭਾਈ। ਓਏ ਹੋਏ ਹੋਏ ਹੋਏ, ਸਭ ਦਾ ਫੇਵਰਟ ਡਿਜ਼ਾਈਨ ਆ ਗਿਆ ਜੀ, ਸਭ ਦਾ ਫੇਵਰਟ ਹੈ।
ਯੈਸ ਕਰਾਤੀ ਡਿਜ਼ਾਈਨਾਂ ਨੇ ਯੈਸ।
ਫੁੱਲ ਰੀਸਟਾਕ ਤੇ ਰੀਸਟਾਕ ਹੋ ਰਿਹਾ ਇਹ ਡਿਜ਼ਾਈਨ। ਚੱਕੋ ਜੀ ਚੱਕੋ, ਰੋਇਲ ਬਲੂ ਕਲਰ।
ਨਵੇਂ ਨਵੇਂ ਕਲਰਾਂ ਦੇ ਨਾਲ ਆ ਗਏ ਜੀ।
ਓਏ ਹੋਏ ਹੋਏ, ਇੰਨੀ ਸੋਹਣੀ ਸੋਹਣੀ ਪ੍ਰਿੰਟਿੰਗ ਆ ਭਾਈ।
ਪਿੰਕ ਕਲਰ ਆ ਗਿਆ ਜੀ।
ਅੱਛਾ ਜੀ, ਧਮਾਕਾ 350 ਭਾਈ, 10 ਜੁਲਾਈ ਤੱਕ ਹੈ ਨਾ ਭਾਈ ਸੇਲ ਪੂਰੀ।
ਹਾਂਜੀ, ਯੈਲੋ ਚੈੱਕ ਤੇ ਕਰੋ।
ਓਏ ਹੋਏ ਹੋਏ, ਇੰਨੇ ਸੋਹਣੇ ਸੋਹਣੇ ਪ੍ਰਿੰਟ,
ਡਿਜ਼ਾਈਨ ਤਾਂ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ ਗਿਆ ਜੀ।
ਇੰਨੇ ਸੋਹਣੇ ਸੋਹਣੇ ਪ੍ਰਿੰਟ ਸਰ ਇੱਕੋ ਹੀ ਦੁਕਾਨ ਤੇ ਮਿਲਦੇ ਭਾਈ, ਹਨਾ?
ਇਹ ਮਿਲਣੇ ਪਤਾ ਕਿੱਥੇ ਆ?
ਕਿੱਥੇ ਭਾਜੀ?
Jot Cloth House Anandpur Sahib ਵਾਲਿਆਂ ਕੋਲ।
ਓਏ ਹੋਏ, ਬਲੈਕ ਬਿਊਟੀ ਆਈ, ਬਲੈਕ ਬਿਊਟੀ Jot Cloth House Anandpur Sahib ਨੇ ਲਾਤੀ ਸੇਲ ਬਹੁਤ ਭਾਰੀ, ਜਲਦੀ ਆਓ ਤੇ ਜਲਦੀ ਪਾਓ।
ਪਾਓ।
ਓਏ ਹੋਏ ਹੋਏ, ਗਰਮੀ ਦੇ ਪਾਣ ਵਾਲੇ ਕਲਰ ਆ ਗਏ ਐਨ ਸੌਫਟ ਸੌਫਟ,
ਨਵੇਂ ਨਵੇਂ ਕਲਰਾਂ ਦੇ ਨਾਲ ਆ ਗਏ ਜੀ।
pure cotton ਧਮਾਕਾ। ਓਏ ਹੋਏ ਹੋਏ, pink colour, oh my god,
pink colour ਆ ਗਈ ਫਰੋਕਾਂ ਵਾਲਾ।
ਟ੍ਰੈਂਡਿੰਗ ਆਰਟੀਕਲ ਇੰਸਟਾਗ੍ਰਾਮ ਵਾਲਾ, ਫੁੱਲ ਐਂਡ ਫੁੱਲ। ਹੋਏ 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 ਹੋਏ,
ਲੋ ਜੀ, ਕਲਰ ਦੇਖੋ ਕਿੰਨਾ ਪਿਆਰਾ ਆ ਗਿਆ ਜੀ।
ਗਰਮੀਆਂ ਦੇ ਕੂਲ ਕੂਲ ਕਲਰ ਆਏ, ਕੂਲ ਕੂਲ।
ਨਵਾਂ ਕਲਰ ਆ ਗਿਆ ਜੀ।
ਓਏ ਹੋਏ, ਕਿੰਨੇ ਸੋਹਣੇ ਪ੍ਰਿੰਟਿੰਗ ਹੈ, ਤੱਕ ਬਾਤੀ ਪੂਰੀ। ਓਏ ਹੋਏ
ਪੂਰੀ ਧੱਕ ਪਾਊਗੀ ਜੀ। ਡਿਜ਼ਾਈਨ ਦੇਖੋ ਕਿੰਨਾ ਪਿਆਰਾ।
ਭਾਜੀ, ਇਹ ਵੀ ਡਿਜ਼ਾਈਨ 350 ਰੁਪਏ ਭਾਜੀ, ਮਾਰਕੀਟ ਦਾ 500-600 ਰੁਪਏ ਦਾ ਵਿਕਦਾ ਹੈ।
ਇਹ ਵੀ ਡਿਜ਼ਾਈਨ 350 ਰੁਪਏ ਦਾ।
ਓਏ ਹੋਏ ਹੋਏ, ਕਿੰਨੇ ਸੋਹਣੇ, ਇੰਨੇ ਸੋਹਣੇ ਸੋਹਣੇ ਪ੍ਰਿੰਟ ਭਾਜੀ, ਧਮਾਕਾ।
ਚੈੱਕ ਕਰੋ ਡਿਜ਼ਾਈਨ ਜੀ। ਲੋ ਜੀ, ਆ ਗਿਆ ਫਰੋਕਾਂ ਵਾਲਾ ਡਿਜ਼ਾਈਨ।
ਅੱਛਾ, ਫਰੋਕ ਵਾਲੇ 'ਚ ਵੀ ਕਲਰ ਹੈ।
ਪੀਚ ਕਲਰ ਆ ਗਿਆ ਜੀ।
ਓਏ ਹੋਏ ਹੋਏ ਹੋਏ, ਕਮਾਲੋ ਕਮਾਲ ਹੀ ਕਰਤੀ ਵੀਰ ਜੀ, ਤੱਕ ਪਾ ਦੇਣੀ ਪੂਰੀ ਪੂਰੀ ਫੁੱਲ ਬਟਾ ਫੁੱਲ 10 ਜੁਲਾਈ ਤੱਕ ਦੀ ਤਾਂ।
ਹਾਂਜੀ, ਲੋ ਜੀ, ਆ ਗਿਆ ਸਭ ਦਾ ਫੇਵਰੇਟ ਡਿਜ਼ਾਈਨ। ਯੈਸ ਕਰਾਤੀ ਡਿਜ਼ਾਈਨਾਂ ਨੇ। ਔਰ ਇੱਕ ਹੋਰ ਸਾਡਾ ਪਾਰਟ ਆਊਗਾ ਜੀ, ਹੋਰ ਡਿਜ਼ਾਈਨ ਚੈੱਕ ਕਰਾਵਾਂਗੇ ਜੀ। ਪੇਜ ਨੂੰ ਫੋਲੋ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੋਤ ਕਲਾਥ ਵੱਲੋਂ ਸਾਰਿਆਂ ਦਾ thank you, ਧੰਨਵਾਦ ਜੀ। ਲੋ ਯੱਤ ਕਰਾਤੀ। ਡਿਜ਼ਾਈਨ ਦੇਖੋ, ਕਿੰਨਾ ਪਿਆਰਾ ਡਿਜ਼ਾਈਨ ਆ ਗਿਆ ਜੀ।
ਅੱਛਾ ਭਾਜੀ, pure ਕੋਟਨ ਦਾ ਸੂਟ ਹੈ।
pure ਕੋਟਨ ਦਾ ਸੂਟ ਆ ਗਿਆ ਜੀ।
ਐਨ ਮੱਖਣ ਕੱਪੜਾ ਭਾਈ। ਰੇਟ ਕੀ ਕਰਤਾ? ਕਹਿੰਦੇ ਰੇਟ ਘਟਾਤਾ ਬਹੁਤ ਜ਼ਿਆਦਾ ਭਾਜੀ।
ਭਾਈ ਰੇਟ ਕਰਤਾ ਮਾਤਰ 350 ਰੁਪਏ ਦਾ 5 ਮੀਟਰ ਸੂਟ, 10 ਜੁਲਾਈ ਤੱਕ ਲਾਤੀ ਭਾਰੀ ਸੇਲ, ਲਾਤੇ ਮੇਲੇ।
ਓਏ ਹੋਏ ਹੋਏ, ਇੰਨੇ ਸ਼ਾਨਦਾਰ ਪ੍ਰਿੰਟ ਭਾਜੀ।
ਯੱਤ ਕਰਾਤੀ, ਡਿਜ਼ਾਈਨ ਚੈੱਕ ਕਰੋ ਜੀ।
ਓਏ ਹੋਏ, ਜਿਹੜਾ ਸੂਟ ਪਸੰਦ ਆ, ਜਿਹੜਾ ਇਹਦੀ ਸਕਰੀਨਸ਼ਾਟ ਲੈ ਕੇ ਬੁੱਕ ਜ਼ਰੂਰ ਕਰਾ ਲਿਓ।
ਹਾਂਜੀ,
ਇੰਨੀ ਵੈਰਾਈਟੀ ਭਾਜੀ।
ਲੋ ਜੀ, ਕਹਿੰਦੇ ਆ ਗਿਆ ਜੋਤ, ਛਾ ਗਿਆ ਜੋਤ, ਯੱਤ ਕਰਾਤੀ ਡਿਜ਼ਾਈਨਾਂ ਨੇ।
ਓਏ ਹੋਏ, ਛਾ ਗਿਆ ਜੋਤ। ਪ੍ਰਿੰਟਿੰਗ ਬੜੀ ਸੋਹਣੀ ਸੋਹਣੀ ਲੈ ਕੇ ਆਇਆ ਭਾਈ ਇਸ ਵਾਰ ਤਾਂ, ਪੂਰਾ ਫੁੱਲ ਫੁੱਲ ਧਮਾਕਾ ਕਰਤਾ।
ਲੋ ਜੀ, ਆ ਜਾਓ, ਚੈੱਕ ਕਰੋ ਜੀ, ਕਿੰਨਾ ਸੋਹਣਾ ਡਿਜ਼ਾਈਨ ਆ ਗਿਆ ਜੀ, ਬਿਲਕੁਲ ਲੇਟੈਸਟ ਡਿਜ਼ਾਈਨਾਂ ਦੇ ਨਾਲ ਆ ਗਿਆ ਜੀ।
ਓਏ ਹੋਏ ਹੋਏ ਹੋਏ, ਧਮਾਕਾ, ਕਮਾਲੋ ਕਮਾਲ ਕਰਤੀ ਭਾਜੀ।
ਧਮਾਕਾ ਕਰਤਾ ਹੀ ਡਿਜ਼ਾਈਨਾਂ ਨੇ।
ਓਏ ਹੋਏ ਹੋਏ, ਇੰਨੇ ਪਿਆਰੇ ਪਿਆਰੇ ਪ੍ਰਿੰਟ ਆ ਗਏ, ਜਲਦੀ ਆਓ ਤੇ ਜਲਦੀ ਪਾਓ।
ਪਾਓ
ਓਏ ਹੋਏ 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 ਭਾਈ, ਵਾਈਟ ਬਿਊਟੀ ਧਮਾਕਾ।
ਯੱਤ ਕਰਾਤੀ ਕਲਰ ਨੇ ਉਹ ਡਿਜ਼ਾਈਨਾਂ ਨੇ।
ਓਏ ਹੋਏ, ਇੰਨੇ ਸੋਹਣੇ ਸੋਹਣੇ ਪ੍ਰਿੰਟ ਆ, pure ਕੋਟਨ ਨਾਲ ਮੱਖਣ ਕੱਪੜਾ।
ਲੋ ਜੀ ਲੋ,
ਜਲਦੀ ਜਲਦੀ ਕਰ ਦੋ ਭਾਈ, ਸੱਟ ਦੋ ਬਸ, ਮੈਂ ਤੱਕ ਪਾ ਦੋ ਪੂਰੀ। ਓਏ ਹੋਏ
ਪੂਰੀ ਧੱਕ ਪਾ ਦਾਂਗੇ। ਡਿਜ਼ਾਈਨ ਦੇਖੋ ਕਿੰਨਾ ਪਿਆਰਾ, ਕਲਰ ਦੇਖੋ ਕਿੰਨਾ ਸੋਹਣਾ ਆ ਗਿਆ ਜੀ।
ਭਾਈ, ਸਾਰੇ ਡਿਜ਼ਾਈਨ 350 ਰੁਪਏ ਦੇ, ਜਿਹੜਾ ਮਰਜ਼ੀ ਚੱਕ ਲਈ।
ਸਾਰੇ ਡਿਜ਼ਾਈਨ 350 ਰੁਪਏ ਚ,
ਓਏ ਹੋਏ, ਬਰੀਕ ਬੂਟੀ, ਓਏ ਕਿੰਨਾ ਸੋਹਣਾ ਡਿਜ਼ਾਈਨ ਆ ਗਿਆ।
ਜੱਤ ਕਰਾਤੀ ਡਿਜ਼ਾਈਨਾਂ ਨੇ,
ਕਮਾਲੋ ਕਮਾਲ ਕਰਤੀ, ਕਮਾਲੋ ਕਮਾਲ। ਓਏ ਹੋਏ ਹੋਏ ਹੋਏ, ਕਿੰਨਾ ਸੋਹਣਾ ਡਿਜ਼ਾਈਨ ਹੈ ਭਾਜੀ ਇਹ ਤਾਂ।
ਨਵਾਂ ਡਿਜ਼ਾਈਨਾਂ ਦੇ ਨਾਲ ਆ ਗਿਆ ਜੀ।
ਸਾਰੇ ਲੇਟੈਸਟ ਡਿਜ਼ਾਈਨ ਆ ਗਏ, ਜਲਦੀ ਆਓ ਤੇ ਜਲਦੀ ਪਾਓ। ਓਏ ਹੋਏ ਹੋਏ, ਕਿੰਨੇ ਸੋਹਣੇ ਸੋਹਣੇ ਪ੍ਰਿੰਟ ਭਾਜੀ, ਫੁੱਲ ਫੁੱਲ ਧਮਾਕਾ ਕਰਤਾ ਜੀ, ਫੁੱਲ ਫੁੱਲ।
ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਜੀ, ਸੋਹਣੇ ਸੋਹਣੇ ਡਿਜ਼ਾਈਨਾਂ ਦੇ ਨਾਲ ਆ ਗਿਆ ਜੀ।
ਓਏ ਹੋਏ ਹੋਏ, ਕੋਟ ਸੈੱਟ ਲਈ ਬਹੁਤ ਸੋਹਣਾ ਡਿਜ਼ਾਈਨ ਹੈ, ਜਿਹੜਾ ਮਰਜ਼ੀ ਲੈ ਲਓ।
ਲੋ ਜੀ, ਆ ਗਿਆ ਸਭ ਦਾ ਫੇਵਰੇਟ ਕਲਰ, ਆ ਜਾਓ।
ਓਏ ਹੋਏ ਹੋਏ,
ਯੱਤ ਕਰਾਤੀ ਡਿਜ਼ਾਈਨ ਨੇ ਯੱਤ।
ਕਮਾਲੋ ਕਮਾਲ ਕਰਤੀ ਭਾਜੀ, ਇੰਨੇ ਸੋਹਣੇ ਸੋਹਣੇ ਡਿਜ਼ਾਈਨ ਭਾਜੀ, ਫੁੱਲ ਫੁੱਲ ਧਮਾਕਾ, 10 ਜੁਲਾਈ ਤੱਕ ਸੇਲ।
ਲੋ ਜੀ ਲੋ, ਕਹਿੰਦੇ ਆ ਗਿਆ ਜੋਤ, ਛਾ ਗਿਆ ਜੋਤ।
ਓਏ ਹੋਏ ਹੋਏ, ਛਾ ਗਿਆ ਜੋਤ
ਲੋ ਜੀ ਲੋ, ਆ ਗਏ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ।
ਭਾਈ, ਸਾਰੇ ਡਿਜ਼ਾਈਨ ਚੱਕ ਲਓ 350 ਰੁਪਏ ਵਿੱਚ।
ਸਾਰੇ ਡਿਜ਼ਾਈਨ 350 ਰੁਪਏ ਚ ਲਾਤੇ ਮੇਲੇ।
ਅੱਛਾ ਜੀ, ਓਏ ਹੋਏ ਹੋਏ, ਇੰਨੇ ਸੋਹਣੇ ਸੋਹਣੇ ਪ੍ਰਿੰਟ, ਕਮਾਲੋ ਕਮਾਲ ਕਰਤੀ ਵੀਰ ਜੀ।
ਯੱਤ ਕਰਾਤੀ ਡਿਜ਼ਾਈਨਾਂ ਨੇ ਯੱਸ,
ਓਏ ਹੋਏ ਹੋਏ, ਕਿੰਨੇ ਸੋਹਣੇ ਸੋਹਣੇ ਪ੍ਰਿੰਟ ਹੈ ਭਾਈ, ਧਮਾਕਾ ਪਾਤੀ ਧਮਾਕਾ
ਯੱਤ ਕਰਾਤੀ ਡਿਜ਼ਾਈਨਾਂ ਨੇ, ਕਿੰਨੇ ਪਿਆਰੇ ਡਿਜ਼ਾਈਨ ਆ ਗਏ ਜੀ।
ਭਾਈ, ਜਿਹੜਾ ਮਰਜ਼ੀ 350 ਰੁਪਏ ਸਾਰੇ।
ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ, ਸਾਰੇ ਡਿਜ਼ਾਈਨ ਲਾਤੀ ਮੇਲੇ। 350 ਰੁਪਏ ਚ 5 ਮੀਟਰ ਕਰਤਾ ਸੂਟ pure ਕੋਟਨ ਦਾ।
ਇੰਨੇ ਸੋਹਣੇ ਸੋਹਣੇ ਡਿਜ਼ਾਈਨ ਭਾਈ ਮਿਲਣੇ ਕਿੱਥੇ ਐ?
ਇਹ ਭਾਜੀ ਸੋਹਣਾ ਸੋਹਣਾ ਡਿਜ਼ਾਈਨ, ਸੋਹਣਾ ਸੋਹਣਾ ਸੂਟ ਮਿਲਣੇ ਆ ਓਨਲੀ Jot Cloth House Anandpur Sahib ਵਾਲਿਆਂ ਕੋਲ। ਕਹਿੰਦੇ ਆ ਗਿਆ ਜੋਤ, ਛਾ ਗਿਆ ਜੋਤ।
ਅੱਛਾ ਜੀ।
ਡਿਜ਼ਾਈਨ ਦਵਾਂਗੇ ਬੰਬ ਔਰ ਲੇਟੈਸਟ ਵੈਰਾਈਟੀ ਦੇ ਨਾਲ ਦਵਾਂਗੇ 100% ਕੋਟਨ ਕੱਪੜਾ ਦਵਾਂਗੇ, 5 ਮੀਟਰ ਸੂਟ 350 ਦਾ, ਔਰ ਨਜ਼ਾਰਾ ਆਊਗਾ ਪੂਰਾ। ਬੇਨਤੀ ਇਹ ਹੈ ਸਾਰਿਆਂ ਨੂੰ, ਵੀਡੀਓ ਨੂੰ ਸ਼ੇਅਰ ਅਤੇ ਫੋਲੋ ਜ਼ਰੂਰ ਕਰਿਆ ਕਰੋ ਜੀ। ਨਜ਼ਾਰਾ ਪੂਰਾ ਹੋ ਗਿਆ ਜੀ, ਯੱਤ ਕਰਾ ਦਾਂਗੇ ਸਾਰਿਆਂ ਦੀ ਯੱਤ। ਸਾਰਿਆਂ ਦਾ thank you, ਧੰਨਵਾਦ ਜੀ।